ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਅਖਬਾਰਾਂ, ਟੀਵੀ ਤੇ ਹੋਰ ਪ੍ਰਚਾਰ ਮਾਧਿਅਮਾਂ ਰਾਹੀਂ ਤੁਸੀਂ ashwagandha ਦੇ ਇਸ਼ਤਿਹਾਰ ਤਾਂ ਜ਼ਰੂਰ ਵੇਖੇ ਹੋਣਗੇ ਤੇ ਤੁਸੀਂ ਸੋਚਦੇ ਹੋਵੋਗੇ ਕਿ ashwagandha ਹੈ ਕੀ, ਇਹਦੇ 'ਚ ਗੁਣ ਕੀ ਨੇ। ਦਰਅਸਲ ਇੱਕ ਜੜੀ ਬੂਟੀ ਹੈ ਜਿਹੜੀ ਕਿ ਦੁਨੀਆ ਦੀ ਸਭ ਤੋਂ ਪਾਵਰਫੁਲ ਜੜੀ ਬੂਟੀ ਮੰਨੀ ਜਾਂਦੀ ਹੈ, ਯਾਨੀ ਕਿ ਦੁਨੀਆ ਦੇ ਵਿੱਚ ਜੇਕਰ ਸਭ ਤੋਂ ਪਾਵਰਫੁਲ ਜੜੀ ਬੂਟੀ ਜੇ ਕੋਈ ਹੈਗੀ ਹੈ ਤਾਂ ਉਹ ashwagandha ਹੈਗੀ ਹੈ। ਅਡੈਪਟੋਜਨ ਮੰਨੀ ਜਾਂਦੀ ਹੈ, ਜਿਵੇਂ ਕਿ ਰਵਿੰਦਰ ਸਿੰਘ ਜੀ ਅਕਸਰ ਕਹਿੰਦੇ ਨੇ, ਜਿਹੜੀ ਚੀਜ਼ ਵਧੀ ਹੋਈ ਹੈ ਉਹਨੂੰ ਘਟਾ ਦੇਗੀ, ਜਿਹੜੀ ਘਟੀ ਹੋਈ ਹੈ ਉਹਨੂੰ ਵਧਾ ਕੇ ਬਰਾਬਰ ਕਰ ਦੇਗੀ। ashwagandha ਦਾ ਜਿਹੜਾ ਇਸਤੇਮਾਲ ਹੈ ਕਈ ਰੋਗਾਂ ਦੇ ਵਿੱਚ ਕੀਤਾ ਜਾਂਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਮੋਟਾਪਾ ਘਟਾਉਣ ਲਈ, ਸਪਰਮ ਕਾਊਂਟ ਦੇ ਵਿਕਾਰ ਨੂੰ ਠੀਕ ਕਰਨ ਲਈ ashwagandha ਦਾ ਪ੍ਰਯੋਗ ਕੀਤਾ ਜਾਂਦਾ ਹੈ? ਇਸ ਤੋਂ ਇਲਾਵਾ ਦਿਮਾਗ ਦੇ ਰੋਗਾਂ ਲਈ, ਕਿਸੇ ਨੂੰ ਸਟ੍ਰੈਸ ਵਧਿਆ ਹੋਇਆ, ਲੀਵਰ ਦੇ ਉੱਤੇ, ਬਾਡੀ ਦੇ ਉੱਤੇ, ਕਿਸੇ ਵੀ ਪਾਰਟ ਦੇ ਉੱਤੇ ਕੋਈ ਸਟ੍ਰੈਸ ਹੈਗਾ, ਕੋਰਟੀਸੋਲ ਹਾਰਮੋਨ ਜੇਕਰ ਕਿਸੇ ਦੇ ਵਧੇ ਹੋਏ ਨੇ, ਤਾਂ ਇਹਨਾਂ ਦੇ ਅਣਗਿਣਤ ਫਾਇਦੇ ਜਿਹੜੇ ਨੇ ਉਹ ਆਪਾਂ ਲੈ ਸਕਦੇ ਹਾਂ। ashwagandha ਕੁਝ ਖਾਸ ਗੁਣਾਂ ਕਰਕੇ ਬੜੀ ਤੇਜ਼ੀ ਨਾਲ ਜਿਹੜਾ ਇਹ ਪ੍ਰਚਲਿਤ ਹੋਇਆ ਤੇ ਇਹ ਪ੍ਰਚਲਿਤ ਹੋਇਆ ਜਿਹੜਾ ਕਿ ਇਹਦੇ ਇਹਨੂੰ ਲੈ ਕੇ ਇਹ ਅਕਸਰ ਕਿਹਾ ਜਾਂਦਾ ਕਿ ashwagandha ਜਿਹੜਾ ਇਹ ਸੈਕਸ ਦੇ ਰੋਗਾਂ ਲਈ ਜਿਹੜਾ ਇਹ ਇਹਦਾ ਇਸਤੇਮਾਲ ਕੀਤਾ ਜਾਂਦਾ। ਪਰ ਅੱਜ ਤੁਸੀਂ ਜਿਹੜਾ ਅਸੀਂ ਖੁਲਾਸਾ ਕਰਾਂਗੇ, ਤੁਸੀਂ ਹੈਰਾਨ ਹੋਵੋਗੇ ਕਿ ashwagandha ਜਿਹੜਾ ਹੈ ਉਹ ਤਿੰਨ ਹਜ਼ਾਰ ਰੋਗਾਂ ਦੇ ਵਿੱਚ ਕੰਮ ਲਿਆ ਸਕਦੇ ਹਾਂ ਆਪਾਂ ਇਸ ਨੂੰ, ਤਿੰਨ ਹਜ਼ਾਰ ਰੋਗਾਂ ਦੇ ਵਿੱਚ। ashwagandha ਹੈ ਕੀ ਹੈ, ਇਹਦਾ ਕਿਹੜਾ ਹਿੱਸਾ ਯੂਜ਼ ਕਰਨਾ ਚਾਹੀਦਾ ਹੈ, ਇਹ ਕਿਹੜੇ-ਕਿਹੜੇ ਰੋਗਾਂ 'ਚ ਕਿਵੇਂ ਯੂਜ਼ ਕਰਨਾ ਚਾਹੀਦਾ ਹੈ, ashwagandha ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਕਿੱਥੇ ਪਾਇਆ ਜਾਂਦਾ ਹੈ, ashwagandha ਨੂੰ ਕਿਹੜੇ ਰੂਪ ਦੇ ਵਿੱਚ ਲੈਣ ਦੇ ਕਿੰਨੇ ਕਿਹੜੇ ਕਿੱਦਾਂ ਫਾਇਦੇ ਹੁੰਦੇ ਨੇ ਤੇ ashwagandha ਦੇ ਨਾਲ ਕਿਸੇ ਨੂੰ ਨੁਕਸਾਨ ਵੀ ਹੁੰਦਾ, ਅੱਜ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਰਵਿੰਦਰ ਜੀ, ashwagandha ਦੇ ਬਾਰੇ ਜਿਵੇਂ ਮੈਂ ਗੱਲ ਕੀਤੀ ਹੈ ਕਿ ਅਕਸਰ ਇੱਕ ਦਿਮਾਗ ਦੇ ਵਿੱਚ ਧਾਰਨਾ ਬਣੀ ਹੋਈ ਹੈ ਕਿ ਅਕਸ ਜਿਹੜਾ ashwagandha ਹੈ ਇਹ ਸੈਕਸ ਦੇ ਰੋਗਾਂ ਲਈ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ
ਜੀ। ਜੀ,
ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਜਿੰਨਾ ਇਸਤੇਮਾਲ, ਜਿੰਨਾ ਫਾਇਦਾ ਇਹ ਬਾਕੀ ਰੋਗਾਂ 'ਚ ਦਿੰਦਾ, ਉਨਾ ਸੈਕਸ ਦੇ ਰੋਗਾਂ 'ਚ ਦਿੰਦਾ ਹੋਵੇਗਾ। ਕੀ ਤੁਸੀਂ ਮੇਰੇ ਨਾਲ ਸਹਿਮਤ ਹੋ?
ਜੀ ਕੁਲਵੰਤ ਜੀ, ਬਿਲਕੁਲ ਸਹਿਮਤ ਹਾਂ। ਬੜੀ ਇੰਟਰਸਟਿੰਗ ਗੱਲ ਹੈ ਕੁਲਵੰਤ ਜੀ। ashwagandha ਨੂੰ ਨਾ ਇਹਨੂੰ ਐਫਰੋਡੀਜ਼ੀਐਕ ਕਹਿੰਦੇ ਆ, ਜਿਹਨੂੰ ਕਹਿੰਦੇ ਨਾ ਸੈਕਸ਼ੂਅਲ ਫੀਲਿੰਗਸ ਵਧਾਉਣ ਵਾਲਾ ਐਫਰੋਡੀਜ਼ੀਐਕ ਕਹਿ ਕੇ ਕਈ ਲੋਕੀ ਇਹਨੂੰ ਕਹਿੰਦੇ ਕਿ ਐਫਰੋਡੀਜ਼ੀਐਕ ਹੈ, ਮਗਰ ਇਹ ਗਲਤ ਗਲਤ ਹੈ, ਇਹ ਐਫਰੋਡੀਜ਼ੀਐਕ ਨਹੀਂ ਹੈ। ਮੈਂ ਜਿਵੇਂ ਤੁਸੀਂ ਕਿਹਾ ਕਿ ਮੈਂ ਹਰ ਵਾਰੀ ਕਹਿੰਦਾ ਇਹ ਅਡੈਪਟੋਜਨ ਹੈ। ਅਡੈਪਟ ਕਰਨ ਦਾ ਮਤਲਬ ਹੁੰਦਾ ਕਿਸੇ ਵਾਤਾਵਰਣ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਲੈਣਾ ਤਾਂ ਕਿ ਉਸ ਵਾਤਾਵਰਣ 'ਚ ਤੁਸੀਂ ਬੈਟਰ ਕਰ ਸਕੋ। ਹੁਣ ਜਿਵੇਂ ਮੈਂ ਐਗਜ਼ਾਮਪਲ ਦੇਣਾ, ਹੁਣ ਗ੍ਰਿਜ਼ਲੀ ਬੀਅਰ ਹੈ, ਉਹ ਗ੍ਰਿਜ਼ਲੀ ਜਿਹੜੀ ਹੈ ਉਹ ਠੰਡੇ 'ਚ, ਗਰਮ 'ਚ, ਜੰਗਲਾਂ 'ਚ ਰਹਿ ਲੈਂਦੀ ਹੈ। ਪੋਲਰ ਬੇਅਰ ਮਾਈਨਸ ਪੰਜ ਦਸ ਤੇ ਵੀ ਸਰਵਾਈਵ ਕਰ ਸਕਦਾ। ਸੀਲ ਜਿਹੜਾ ਹੈਗਾ, ਸੀਲ ਕਹਿੰਦੇ ਨੂੰ ਹੈ ਨਾ, ਉਹ ਕਿਹੀ ਜਿਹੀ ਐਨਵਾਇਰਮੈਂਟ ਲਈ ਹੈ। ਐਵੇਂ ਹੀ ਹਿਊਮਨ ਬਾਡੀ ਹੈ, ਅਗਰ ਦੇਖਿਆ ਜਾਏ ਇਨਸਾਨ ਕਿੱਥੇ ਨਹੀਂ ਬੈਠਾ, ਕਿੱਥੇ ਜਾਓ ਇਨਸਾਨ ਕਿੱਥੇ ਨਹੀਂ ਬੈਠਾ। ਆਪਾਂ ਸਭ ਤੋਂ ਜ਼ਿਆਦਾ ਅਡੈਪਟਨ ਚ, ਜਿਵੇਂ ਅਡੈਪਟ ਕਰਨ ਚ ਵਿਸ਼ਵਾਸ ਰੱਖਦੇ ਹਾਂ, ਤੇ ਇਨਸਾਨ ਕੋਲ ਇੱਕ ਟੂਲ ਹੈ, ਉਹ ਬਾਕੀ ਚੀਜ਼ਾਂ ਨੂੰ ਯੂਜ਼ ਕਰਕੇ ਘਰ, ਛੱਤ, ਗਰਮੀ, ਠੰਡ ਪ੍ਰੋਡਿਊਸ ਕਰ ਸਕਦਾ ਹੈ। ਬਟ ਅਡੈਪਟੋਜਨ ਆਪਾਂ ਨੂੰ ਇੱਕ, ਜਿਵੇਂ ਕਹਾਂਗੇ, ਇੱਕ ਸਟੈਪ ਉੱਪਰ ਲੈ ਜਾਂਦਾ ਬਾਕੀ ਚੀਜ਼ਾਂ ਨੂੰ। ਜਿਵੇਂ ਤੁਸੀਂ ਕਿਹਾ ਸੀ ashwagandha ਹੈ ਕੀ, ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਸੰਸਕ੍ਰਿਤ ਪੜ੍ਹੀ ਹੋਈ ਹੈ, ਅਸ਼ਵ ਤੇ ਗੰਧਾ ਸੰਸਕ੍ਰਿਤ ਦੇ ਦੋ ਵਰਡ ਨੇ। ਅਸ਼ਵ ਮਤਲਬ ਘੋੜਾ, ਗੰਧਾ ਮਤਲਬ ਸਮੈਲ। ਅਗਰ ਤੁਸੀਂ ashwagandha ਦੇ ਪਲਾਂਟ ਨੂੰ ਐਜ਼ it is ਸੁੰਘੋਗੇ, ਐ ਲੱਗੂਗਾ ਜਿਵੇਂ ਘੋੜੇ ਦੀ ਬਾਡੀ ਚੋਂ ਮਸਕੀ ਜਿਹੀ ਸਮੈਲ ਆਉਂਦੀ ਹੁੰਦੀ ਹੈ। ਇਹਦੀ ਐਕਚੁਅਲ ਸਮੈਲ ਉਹੀ ਜਿਹੀ, ਤਾਂ ਇਹਦਾ ਨਾਮ ਰੱਖਿਆ ਗਿਆ ਸੀ ਅੱਜ ਤੋਂ ਚਾਰ ਪੰਜ ਹਜ਼ਾਰ ਸਾਲ ਪਹਿਲਾਂ ashwagandha. ਉਸ ਟਾਈਮ ਸੰਸਕ੍ਰਿਤ ਬੋਲੀ ਜਾਂਦੀ ਸੀ। ਹੁਣ ਜਿਹੜੀ ਚੀਜ਼ ਤੁਸੀਂ ਖਾਂਦੇ ਹੋ ashwagandha, ਜਿਹਨੂੰ ਆਪਾਂ ashwagandha ਕਹਿੰਦੇ ਹਾਂ, ਉਹ ashwagandha ਪਲਾਂਟ ਨਹੀਂ, ਉਹਦੀ ਜੜ ਹੈ, ਜਿਹਦੇ ਵਿਦ ਐਨਾਲੋਇਡਸ ਨਾਮ ਦਾ ਇੱਕ ਐਕਟਿਵ ਇੰਗਰੀਡੀਐਂਟ ਹੈ, ਜਿਹੜਾ ਕੀ ਕਰਦਾ ਤੁਹਾਨੂੰ, ਉਹ ਤੁਹਾਨੂੰ ਅਡੈਪਟੋਜਨ ਦਾ ਕੰਮ ਕਰਦਾ। ਹੁਣ ਅਡੈਪਟੋਜਨ ਸਮਝਣਾ ਜ਼ਰੂਰੀ ਹੈ, ਮੈਂ ਤਾਂ ਲੇਮੈਨ ਲੈਂਗੁਏਜ 'ਚ ਗੱਲ ਕਰੂੰਗਾ। ਜੇ ਤੁਸੀਂ ਠੰਡੇ ਹੋ, ਲੈਟਸ ਸੇ ਤੁਸੀਂ ਤੁਹਾਡੀ ਬਾਡੀ ਦਾ ਟੈਂਪਰੇਚਰ ਹੈ ਨੱਬੇ ਹੈ ਨਾ ਅੱਠ ਫਾਰਨਹਾਈਟ ਦੇ ਨੇੜੇ ਤੇੜੇ, ਤੇ ਤੁਸੀਂ ਕਿਹੋ ਜਿਹੇ ਵੈਦਰ ਚਲੇ ਗਏ ਜਿੱਥੇ ਬਹੁਤ ਠੰਡ ਹੈ, ਤੁਹਾਡੀ ਬਾਡੀ ਕੀ ਕਰਦੀ ਹੈ? ਖੂਨ ਨੂੰ ਅੰਦਰ ਲੈ ਲੈਂਦੀ ਹੈ ਤਾਂ ਕਿ ਲਿੰਬਸ ਚੋਂ ਹੀਟ ਲਾਸ ਨਾ ਹੋਵੇ। ਜੇ ਬਹੁਤ ਗਰਮੀ ਹੁੰਦੀ, ਤੁਸੀਂ ਦੇਖੋਗੇ ਤੁਹਾਡੀ ਬਾਹਾਂ ਨਾ ਐ ਲੱਗਦੀ ਹੈ ਉਂਗਲੀਆਂ ਸੁੱਜੀਆਂ ਪਈਆਂ, ਸਾਰਾ ਖੂਨ ਬਾਹਰ ਭੇਜ ਕੇ ਬਾਡੀ ਠੰਡਾ ਕਰਦੀ ਹੈ। ਬਾਡੀ ਹਰ ਵਕਤ ਐਨਵਾਇਰਮੈਂਟ ਦੇ ਪ੍ਰੈਸ਼ਰ ਤੇ ਸਟ੍ਰੈਸ ਤੋਂ ਅਡੈਪਟ ਕਰ ਰਹੀ ਹੈ। ਜੇ ਤੁਸੀਂ ਗਿੱਲੇ ਹੋ ਗਏ, ਉਹ ਕੁਝ ਅਡੈਪਟ ਕਰਦੀ ਹੈ, ਠੰਡੇ ਹੋ ਗਏ, ਉਹ ਕੁਝ ਅਡੈਪਟ ਕਰਦੀ ਹੈ। ਗਰਮੀ ਹੋ ਗਈ, ਮੈਨੂੰ ਪਸੀਨਾ ਆ ਰਿਹਾ ਜੀ ਮੈਨੂੰ ਇਸ ਵਕਤ, ਪਸੀਨੇ ਦਾ ਇੱਕੋ ਮਕਸਦ ਹੈ। ਪਸੀਨੇ ਦਾ ਕੀ ਮਕਸਦ ਹੈ? ਬਾਡੀ ਨੂੰ ਉਹਦਾ ਆਈਡੀਅਲ ਟੈਂਪਰੇਚਰ ਰੱਖਣਾ। ਜੇ ਠੰਡ ਹੋ ਗਈ, ਬਾਡੀ ਨੇ ਪਾਣੀ ਹੋਲਡ ਕਰ ਲੈਣਾ, ਪਸੀਨਾ ਆਣਾ ਨਹੀਂ। ਕੁਲਵੰਤ ਜੀ, ਜਿਹੜਾ ਬੰਦਾ ਇਹ ਚੀਜ਼ ਸਮਝ ਗਿਆ ਕਿ ਆਪਣੇ ਆਪ ਚ ਪੀ ਐਚ ਡੀ ਕਰ ਲਈ ਤੁਸੀਂ ਕਿ ਅਡੈਪਟੋਜਨ ਦਾ ਮਤਲਬ ਹੈ ਬਾਡੀ ਨੂੰ ਐਨਵਾਇਰਮੈਂਟ ਜਾਂ ਸਟ੍ਰੈਸ ਦੇ ਹਿਸਾਬ ਨਾਲ ਚੇਂਜ ਕਰਨਾ ਤਾਂ ਕਿ ਉਹਨੂੰ ਕੋਪ ਕਰ ਸਕੇ, ਉਹਨੂੰ ਹੈਂਡਲ ਕਰ ਸਕੇ। ਹੁਣ ਮੈਂ ਐਗਜ਼ਾਮਪਲ ਦਿੰਦਾ, ਇੱਕ ਬੰਦੇ ਦਾ ਬੀਪੀ ਵੱਧ ਗਿਆ, ਮੈਂ ਉਹਨੂੰ ਵੀ ashwagandha ਦੇਣਾ। ਇੱਕ ਬੰਦੇ ਦਾ ਬੀਪੀ ਘਟ ਗਿਆ, ਮੈਂ ਉਹਨੂੰ ਵੀ ashwagandha ਦੇਣਾ। ਇੱਕ ਬੰਦੇ ਦਾ ਕੋਲੇਸਟ੍ਰੋਲ ਹਾਈ ਹੈ, ਮੈਂ ਉਹਨੂੰ ਵੀ ashwagandha ਦੇਣਾ। ਇੱਕ ਬੰਦੇ ਦਾ ਕੋਲੇਸਟ੍ਰੋਲ ਘਟੀ ਜਾਂਦਾ, ਮੈਂ ਉਹਨੂੰ ਵੀ ashwagandha ਦੇਣਾ। ਉਹ ਕਹਿੰਦੇ ਇਹ ਕਿਉਂ? ਮੈਂ ਕਿਹਾ ਤੁਸੀਂ ਇੱਕ ਗੱਲ ਨਹੀਂ ਸਮਝੇ, ਇਹਦਾ ਕੰਮ ਹੈ ਇਕੁਇਲਿਬ੍ਰੀਅਮ ਲਿਆਣਾ। ਇਕੁਇਲਿਬ੍ਰੀਅਮ ਮੈਥਮੈਟਿਕਸ ਦੀ ਟਰਮ ਹੈ। ਇਕੁਇਲਿਬ੍ਰੀਅਮ ਦਾ ਜਿੱਥੇ ਬਿਲਕੁਲ ਤਾਲਮੇਲ ਜ਼ੀਰੋ ਹੋ ਗਿਆ, ਨਾ ਇੱਧਰ ਨੂੰ ਗਿਰੂਗਾ, ਨਾ ਇੱਧਰ ਨੂੰ, ਨਾ ਇੱਧਰ ਨੂੰ, ਨਾ ਇੱਧਰ ਨੂੰ, ਜਿਵੇਂ ਕਹਿੰਦੇ ਸੰਤੁਲਨ, ਬਿਲਕੁਲ ਜ਼ੀਰੋ ਸੰਤੁਲਨ। ਦੇਖੋ, ਐਗਜ਼ਾਮਪਲ ਦੇਣਾ, ਇਹ ਐਵੇਂ ਘੁੰਮ ਰਿਹਾ ਹੈ।
ਚਾਹੀਦਾ ਐਵੇਂ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਆਪਣੀ ਬਾਡੀ 'ਚ blood sugar ਕਾਂਸਟੈਂਟ ਹੈ, ਬਲੱਡ ਪ੍ਰੈਸ਼ਰ ਕਾਂਸਟੈਂਟ ਹੈ, ਟੈਂਪਰੇਚਰ ਕਾਂਸਟੈਂਟ ਹੈ। ਐਵੇਂ ਬਹੁਤ ਚੀਜ਼ਾਂ ਨੇ ਬਾਡੀ 'ਚ, ਉਹ ਕਾਂਸਟੈਂਟ ਰਹਿ ਕੇ ਖੁਸ਼ ਹੈ। ਥੁੱਕ ਦੀ ਪੀਐਚ, ਬਲੱਡ ਦੀ ਪੀਐਚ, ਸਟਮਕ ਦਾ ਐਸਿਡ। ਮਗਰ ਜਦ ਆਪਾਂ ਖਾਂਦੇ ਆ, ਪੀਂਦੇ ਆ, ਨਹਾਉਂਦੇ ਆ, ਠੰਡ ਗਰਮੀ, ਹਰ ਮੌਕੇ ਤੇ ਤੁਹਾਡੀ ਬਾਡੀ ਦਾ ਸੰਤੁਲਨ। ਹੁਣ ਲੈਟਸ ਸੇ ਤੁਸੀਂ ਲਿਫਟ 'ਚ ਚੜ੍ਹ ਗਏ, ਕਿਉਂਕਿ ਸਿੰਪਲ ਜਿਹੀ ਗੱਲ ਹੈ, ਜਦ ਤੁਸੀਂ ਲਿਫਟ 'ਚ ਖੜ ਕੇ ਉੱਪਰ ਨੂੰ ਜਾਂਦੇ ਹੋ, ਤੁਹਾਡੀ ਬਾਡੀ ਦਾ ਗ੍ਰੈਵਿਟੀ ਵਾਲਾ ਸੰਤੁਲਨ ਹਿੱਲ ਜਾਂਦਾ ਹੈ। ਕਈ ਲੋਕਾਂ ਨੂੰ ਲਿਫਟ 'ਚ ਅਜੀਬ ਜਿਹਾ ਲੱਗਦਾ ਹੈ, ਹੈਨਾ? ਤਾਂ ਇਹ ਡਿਫਰੈਂਟ ਚੀਜ਼ਾਂ ਨਾਲ ਡਿਫਰੈਂਟ ਬਾਡੀ 'ਚ ਪੰਗੇ ਆਉਂਦੇ ਆ। ਜਿਹੜੀ ਚੀਜ਼ ਉਸ ਨੂੰ ਵਾਪਸ ਜ਼ੀਰੋ ਤੇ ਲੈ ਆਏ, ਉਹ ਦੁਨੀਆ ਦੀ ਟੌਪ ਅਡੈਪਟੋਜਨ ਕਹਾਂਦਾ। ਹਜੇ ਤੱਕ ਮੰਨਿਆ ਜਾਂਦਾ ਸੀ ਅੱਜ ਤੋਂ ਕੁਝ ਸਾਲ ਪਹਿਲਾਂ Siberian ginseng, one of the most expensive herbs in the world, ਕਿ ਇਹ ਟੌਪ ਦਾ ਅਡੈਪਟੋਜਨ ਹੈ। ashwagandha ਤੇ ਜਦੋਂ ਰਿਸਰਚ ਹੋਈ, ਕਿਉਂਕਿ ਆਯੁਰਵੈਦਿਕ ਚੀਜ਼ ਸੀ ਤੇ ਰਿਸਰਚ ਘੱਟ ਵੱਧ ਸੀ, ਉਹ ਹੈਰਾਨ ਹੋ ਗਏ ਕਿ ਸਾਈਬੇਰੀਅਨ ਜਿੰਸਿੰਗ ਤਾਂ ਧੂੜ ਦੇ ਚ ਪਿੱਛੇ ਰਹਿ ਗਈ, ਇੰਨੀ ਅੱਗੇ ਨਿਕਲ ਗਿਆ। ਜਿਵੇਂ ਤੁਸੀਂ ਕਿਹਾ one of the most powerful herbs ਹੈ, ਮੈਂ ਕਹੂੰਗਾ one of the most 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 powerful adaptogen ਹੈ। ਬੀਪੀ ਵੱਧ ਗਿਆ ਤਾਂ ਲੈ ਲਓ, ਬੀਪੀ ਘਟ ਗਿਆ ਤਾਂ ਲੈ ਲਓ, ਹੈਨਾ, ਸਿਰ ਦੁਖਦਾ ਤਾਂ ਲੈ ਲਓ, ਢਿੱਡ ਦੁਖਦਾ ਤਾਂ ਲੈ ਲਓ, ਕੋਈ ਵੀ ਅਡੈਪਟੋਜਨ ਵਾਲਾ ਕੰਮ ਹੈ। ਹੁਣ ਮੈਂ ਆਨਾ ਕਿ ਇਹ ਜਿਵੇਂ ਤੁਸੀਂ ਸ਼ੁਰੂ ਚ ਕਿਹਾ ਕਿ ਬੜੇ ਲੋਕ ਇਹਨੂੰ ਸੈਕਸ ਨਾਲ ਜੋੜਦੇ ਨੇ, ਸਮਝੋ ਸੈਕਸ ਨਾਲ ਨਹੀਂ ਜੋੜਨ ਦੀ ਲੋੜ, ਗੱਲ ਸਮਝੋ। ਮੈਂ ਹਰ ਵਾਰੀ ਸਮਝਾਉਣਾ ਹੁੰਦਾ, ਆਪਣੀ ਬਾਡੀ 'ਚ ਦੋ ਸਿਸਟਮ ਹੈ, ਔਨ ਆਫ। ਇੱਕ ਆਪਾਂ ਨੂੰ ਸਤਰਕ ਕਰਦਾ, ਇੱਕ ਆਪਾਂ ਨੂੰ ਨੀਂਦ ਲਿਆਉਂਦਾ। ਉਹਨਾਂ ਸਿਸਟਮਾਂ ਨੂੰ ਇੰਗਲਿਸ਼ 'ਚ ਫਾਈਟ ਐਂਡ ਫਲਾਈਟ ਸਿਸਟਮ ਕਹਿੰਦੇ ਆ। ਇਹਨੂੰ ਕਹਿੰਦੇ ਆ ਆਟੋਨੋਮਿਕ ਨਰਵਸ ਸਿਸਟਮ, ਜਿਹਦੇ ਦੋ ਪਾਰਟਸ ਨੇ, ਸਿੰਪੈਥੈਟਿਕ ਤੇ parasympathetic. Sympathetic fight and flight, rest and digest. ਹੋਰ ਲੇਮੈਨ ਲੈਂਗੁਏਜ, ਇਹ ਜਿਵੇਂ ਆਪਾਂ ਨੂੰ ਸਤਰਕ ਕਰਨ ਲਈ ਹੈ, ਇਹ ਰੈਸਟ ਐਂਡ ਡਾਈਜੈਸਟ ਆਪਾਂ ਨੂੰ ਰਿਲੈਕਸ ਕਰਨ ਲਈ ਹੈ। ਐਗਜ਼ਾਮਪਲ, ਤੁਹਾਡੇ ਪਿੱਛੇ ਇੱਕਦਮ ਕੁੱਤਾ ਪੈ ਗਿਆ, ਤੁਸੀਂ ਭੱਜੇ, ਤੁਹਾਨੂੰ ਭੱਜਣ ਲਈ ਨਾ ਐਡਰੀਨਲ ਚਾਹੀਦਾ ਸੀ ਐਕਸ਼ਨ ਲਈ, ਉਹ ਦਿੱਤਾ ਸਰੀਰ ਨੇ, ਔਨ ਕਰਿਆ ਤੁਹਾਨੂੰ, ਤੁਸੀਂ ਦੇਖਿਆ ਕੁੱਤਾ ਪਿੱਛੇ ਰਹਿ ਗਿਆ, ਤੁਸੀਂ ਕੀ ਕਰੋਗੇ? ਤੁਹਾਡੀ ਸਾਹ ਵਾਪਸ ਆ ਜਾਏਗੀ ਵਿਦਇਨ ਦੋ ਤਿੰਨ ਮਿੰਟ। ਪਹਿਲਾਂ ਐਕਟਿਵ ਨੇ ਭਜਾਇਆ, ਫਿਰ ਕਾਮ ਨੇ ਵਾਪਸ ਲਿਆਂਦਾ। ਇਹ ਦੋ ਸਿਸਟਮ ਹਰ ਇੱਕ ਬਾਡੀ 'ਚ ਹੈ। ਇਹ ਸਿਸਟਮ ਅੱਜ ਦੇ ਟਾਈਮ 'ਚ ਜਿੰਨੀ ਸਟ੍ਰੈਸ ਵੱਧ ਗਏ ਨੇ, ਇਹ ਬਿਲਕੁਲ ਸਕਰੂਡ ਨੇ, ਜਿਹਨੂੰ ਆਪਾਂ ਕਹਾਂਗੇ ਗੜਬੜ, ਮੈਸਡ ਅਪ ਇੰਗਲਿਸ਼, ਇਹ ਬਿਲਕੁਲ ਹਿੱਲ ਗਏ ਨੇ। ਲੋਕੀ ਸਵੇਰੇ ਐ ਹੁੰਨੇ ਚਾਹ ਪਿਲਾ ਦੋ, ਰਾਤ ਨੂੰ ਸੁਪਨਿਆਂ 'ਚ ਨਾ ਅੱਖਾਂ ਬੰਦ ਨਹੀਂ ਹੁੰਦੀਆਂ, ਖੁੱਲ ਕੇ ਨਾ ਹਵਾਈ ਕਿਲੇ। ਜਿਹੜੀ ਚੀਜ਼ ਸਵੇਰੇ ਹੋਣੀ ਚਾਹੀਦੀ ਸੀ ਰਾਤ ਨੂੰ ਹੋ ਰਹੀ ਹੈ, ਜਿਹੜੀ ਰਾਤ ਨੂੰ ਸਵੇਰੇ। ਜਿੰਨੇ ਲੋਕਾਂ ਨੂੰ ਸ਼ਰਾਬ, ਐਂਟੀ ਡਿਪਰੈਸੈਂਟ, ਸੈਕਸ ਦੇ ਲਈ ਗੋਲੀ ਕੋਈ ਵਾਇਗਰਾ ਵਰਗੀ, ਜਾਂ ਜਿੰਨੇ ਲੋਕਾਂ ਨੂੰ ਚਾਹ, ਕਾਫੀ, ਕੋਈ ਸਟਿਮੂਲੈਂਟ ਆ ਰੈੱਡ ਬੁੱਲ ਵਰਗੇ ਡਰਿੰਕ ਲੈਣੇ ਪੈਂਦੇ ਆ, ਜਾਂ ਸਤਰਕ ਕਰਨ ਲਈ ਜਾਂ ਸ਼ਾਂਤ ਕਰਨ ਲਈ, ਉਹਨਾਂ ਦੀ ਇੱਕੋ ਪ੍ਰੋਬਲਮ ਹੈ, ਉਹਨਾਂ ਦੀ ਬਾਡੀ 'ਚ ਜਿਹੜੇ ਆਹ ਦੋ ਸਿਸਟਮ ਹੈ, on off, autonomic nervous system, flight and fight, rest and digest, ਖਰਾਬ ਹੋ ਗਿਆ।
ਹੂੰ
ਹੁਣ ਬੜੇ ਲੋਕਾਂ ਨੂੰ ਅਸੀਂ ਡਾਈਜੈਸ਼ਨ ਦੀ ਪ੍ਰੋਬਲਮ ਕਿਹਦੇ ਨਾਲ ਸੋਲਵ ਕਰ ਦਿੰਦੇ ਹਾਂ? ashwagandha ਨਾਲ। ਅਗਲਾ ਕਹਿੰਦਾ ਯਾਰ ਇਹ ਕੀ ਗੱਲ ਬਣੀ, ਇਹਨੇ ਤਾਂ ਢਿੱਡ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਲਿਵਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੈਂ ਕਿਹਾ ਰੈਸਟ ਐਂਡ ਡਾਈਜੈਸਟ ਨਾਲ ਤਾਂ ਲੈਣਾ ਸੀ। ਤੁਹਾਡੀ ਡਾਈਜੈਸ਼ਨ ਦੇਖੋ ਕੁਲਵੰਤ ਜੀ, ਆਪਾਂ ਨਾ ਇਸ ਧਰਤੀ ਤੇ ਜਿੰਨੀ ਦੇਰ ਦੇ ਬਸੇ ਹੋਏ ਆ, ਆਪਾਂ ਵੀ ਸੂਰਜ ਦੇ ਇੱਕ ਸਾਈਕਲ ਨਾਲ ਬੰਨੇ ਗਏ। ਸਵੇਰੇ ਸੱਤ ਵਜੇ ਤੁਹਾਡੀ ਬਾਡੀ ਕੋਰਟੀਸੋਲ ਬਣਾਉਂਦੀ ਹੈ ਐਂਡ ਜਿਵੇਂ ਇੰਜੈਕਸ਼ਨ ਲਾਤਾ ਹੁੰਦਾ ਕਾਫੀ ਦਾ, ਠੱਕ ਉੱਠ ਜਾਂਦੀ ਬਾਡੀ।
ਹੂੰ
ਰਾਤ ਨੂੰ ਸੱਤ ਅੱਠ ਵਜੇ ਤੋਂ ਬਾਅਦ ਆਪਾਂ ਸਲੋ ਹੋਣੇ ਸ਼ੁਰੂ ਹੋ ਜਾਂਦੇ ਹਾਂ, ਡਾਈਜੈਸ਼ਨ ਵੀ ਸਲੋ ਹੋ ਜਾਂਦੀ ਹੈ।
ਹੂੰ
ਉਹ ਰੈਸਟ, ਡਾਈਜੈਸਟ, ਸੈਕਸ, ਇਹੀ ਚੀਜ਼ਾਂ ਉਸ ਚ ਨੇ। ਇਹ ਬਾਡੀ ਜੈਨੇਟਿਕਲੀ ਐਵੇਂ ਢਲ ਗਈ ਹੈ। ਜਿਹੜੇ ਦੇਖੋ ਤੁਸੀਂ, ਅਗਰ ਤੁਸੀਂ ਯਾਦ ਕਰਿਓ ਕੁਲਵੰਤ ਜੀ, ਪਿੱਛੇ ਜਦ ਆਹ ਆਹ ਕਾਲ ਸੈਂਟਰ ਖੁੱਲੇ ਸੀ, ਬਹੁਤ ਬੱਚੇ ਦਿਮਾਗੀ ਪ੍ਰੋਬਲਮਾਂ 'ਚ ਗਏ। ਕਿਉਂ? ਟਾਈਮਿੰਗ ਕੀ ਸੀ?
ਹੂੰ
ਰਾਤ ਨੂੰ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੰਮ ਕਰਦੇ ਸੀ, ਚਾਰ ਵਜੇ ਘਰ ਆ ਕੇ ਸੌਂਦੇ ਸੀ। ਤੇ ਸ਼ਿਫਟਾਂ ਇਹੋ ਜਿਹੀਆਂ ਸੀ, ਪੈਸੇ ਚੰਗੇ ਸੀ, ਉਹ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ। ਮਗਰ ਕਿਉਂ? ਉਹਨਾਂ ਦਾ ਇਹ ਸਰਕਲ ਹਿੱਲ ਗਿਆ। ਜਿਸ ਟਾਈਮ ਉਹਨਾਂ ਨੂੰ ਰੈਸਟ ਐਂਡ ਡਾਈਜੈਸਟ ਕਰਨਾ ਚਾਹੀਦਾ ਸੀ, ਉਹ ਅਮਰੀਕਾ ਕਾਲ ਲਾ ਰਹੇ ਹੈ।
ਹੂੰ
ਜਿਸ ਟਾਈਮ ਸਾਰਾ ਇੰਡੀਆ ਤੁਰਿਆ ਫਿਰਦਾ ਸੀ, ਉਹ ਵਿਚਾਰੇ ਕੰਨਾਂ 'ਚ ਰੂੰ ਦੇ ਕੇ ਸੌਣ ਦੀ ਕੋਸ਼ਿਸ਼ ਕਰ ਰਹੇ ਹੈ। ਉਹਨਾਂ ਦਾ ਸਿਸਟਮ ਮੈਸ ਅਪ ਹੋ ਗਿਆ। ਤਾਂ ਜੇ ਤੁਹਾਨੂੰ ਇਹ ਸਿਸਟਮ ਸਮਝ ਆਉਂਦਾ, ਤੁਹਾਨੂੰ ਆਟੋਮੈਟਿਕਲੀ ਡਿਪਰੈਸ਼ਨ, ਟੈਨਸ਼ਨ ਸਮਝ ਆ ਜਾਏਗਾ। ਦੇਖੋ, ਆਪਾਂ ਕਈ ਲੋਕੀ ਕਹਿੰਦੇ ਹੁੰਦੇ ਕਿ ਬਿਨਾਂ ਗੱਲੋਂ ਹਾਈਪਰ ਹੈ, ਚੱਕਰ ਵਧੇ ਹੋਏ ਆ। ਉਹ ਕੀ ਹੈ? ਉਹਦਾ ਫਾਈਟ ਐਂਡ ਫਲਾਈਟ ਚੌਵੀ ਘੰਟੇ ਆਉਣਾ ਹੈ। ਐਗਜ਼ਾਮਪਲ ਦਿੰਦਾ, ਕਈ ਲੋਕੀ ਹੁੰਦੇ ਘਰ ਦਾ ਨਾ ਮੇਨ ਗੇਟ ਬੰਦ ਕਰਕੇ ਫਿਰ ਆ ਕੇ ਸੋ ਜਾਣਗੇ, ਫਿਰ ਕਹਿਣਗੇ ਯਾਰ ਮੈਂ ਗੇਟ ਬੰਦ ਕਰਿਆ ਸੀ ਕਿ ਨਹੀਂ, ਚੱਕਰ ਨਾ ਦੁਬਾਰਾ। ਕਈ ਲੋਕ ਜਾਣਗੇ ਦੂਜੇ ਕਮਰੇ 'ਚ, ਮੈਂ ਉਰੇ ਕਰਨ ਕੀ ਆਇਆ ਸੀ, ਮੈਮਰੀ ਲਾਸ। ਇਹ ਰੈਸਟ ਐਂਡ ਡਾਈਜੈਸਟ ਦਾ ਉਲਟਾ ਹੈ, ਜਿਹਨੂੰ ਕਹਿੰਦਾ ਫਾਈਟ ਐਂਡ ਫਲਾਈਟ। ਹਲਕੀ ਜਿਹੀ ਆਵਾਜ਼ ਉਠਾ ਦੇਣਗੇ, ਅਭੀ ਕੀ ਹੋਇਆ? ਇਹ ਲੋਕੀ ਫਲਾਈਟ ਐਂਡ ਫਾਈਟ ਮੋਡ 'ਚ ਫਸੇ ਹੋਏ ਆ। ਜਿਹੜਾ ਬੰਦਾ ਫਲਾਈਟ ਐਂਡ ਫਾਈਟ 'ਚ ਫਸਿਆ ਹੋਇਆ, ਉਹਦੀ ਸੈਕਸ਼ੂਅਲ ਵੀਕਨੈਸ ਆ ਜਾਂਦੀ ਹੈ, ਉਹਦੀ ਐਬਿਲਿਟੀ ਟੂ ਪ੍ਰੋਡਿਊਸ ਕਿਡਸ ਹੈ ਨਾ, ਉਹ ਪ੍ਰੈਗਨੈਂਟ ਨਹੀਂ ਹੋ ਪਾਉਂਦੇ, ਕਿਉਂਕਿ ਉਹ ਕਿਸ ਕਿਹੜੇ ਮੋਡ 'ਚ ਹੈ? ਫਾਈਟ ਐਂਡ ਫਲਾਈਟ ਮੋਡ 'ਚ ਹੈ। ਤਾਂ ਅਗਰ ਤੁਸੀਂ ਚੀਜ਼ਾਂ ਨੂੰ, ਸੱਚੀ ਗੱਲ ਦੱਸਦਾ, ਤੁਸੀਂ ਸੱਚੀ ਹੋ, ਜਿਵੇਂ ਆਪਾਂ ਕਹਿੰਦੇ ਨਾ ਕਿ ਪਿਆਜ਼ ਵਾਂਗੂ ਜਾਂ ਪੱਤਾ ਗੋਭੀ ਦੀ ਲੇਅਰਾਂ ਤਾਰਨੀਆਂ ਸ਼ੁਰੂ ਕਰ ਦਿਓ, ਰੂਟ ਕਾਜ਼ ਤੇ ਪਹੁੰਚ ਜਾਓ, ਪ੍ਰੋਬਲਮ ਬਹੁਤ ਸਿੰਪਲ ਹੈ।
ਹੂੰ
ਇਸ ਵਕਤ ਕੁਲਵੰਤ ਜੀ ਲੱਖਾਂ ਕਰੋੜਾਂ ਰੁਪਏ ਦਾ ਬਿਜ਼ਨਸ ਹੈ ਆ ਜਿਹੜਾ ਇਨਫਰਟੀਲਿਟੀ, ਤੇ ਇੰਨਾ ਸਿੰਪਲ ਸੋਲੂਸ਼ਨ ਉਹਦਾ, ਇੰਨਾ ਸਿੰਪਲ। ਸਾਡੇ ਕੋਲ ਆਲਮੋਸਟ ਹਰ ਕੇਸ ਕਰੈਕ ਹੁੰਦਾ, ਮਗਰ ਮੈਂ ਬਿਮਾਰੀ ਨਾਲ ਗੱਲ ਨਹੀਂ ਕਰਦਾ, ਮੈਂ ਤਾਂ ਕਹਿੰਦਾ ਮੈਂ ਡਾਕਟਰ ਵੀ ਨਹੀਂ ਹਾਂ। ਆਪਾਂ ਉਹਦਾ ਰੂਟ ਕਾਜ਼ ਸਮਝ ਕੇ ਉਹਨੂੰ ਹੈਲਦੀ ਕਰਨਾ ਹੈ, ਬਿਮਾਰੀ ਨਹੀਂ ਠੀਕ ਕਰਨੀ। ਬਿਮਾਰੀ ਠੀਕ ਕਰਨਾ ਡਾਕਟਰ ਸਾਹਿਬ ਦਾ ਕੰਮ ਹੈ, ਮਗਰ ਉਹ ਬਿਮਾਰ ਨਹੀਂ ਹੈ।
ਹੂੰ
ਸਪਰਮ ਕਾਊਂਟ ਘੱਟ ਹੋਣਾ ਬਿਮਾਰੀ ਨਹੀਂ ਹੈ ਕੁਲਵੰਤ ਜੀ, ਪ੍ਰੈਗਨੈਂਸੀ ਨਾ ਹੋ ਪਾਣਾ ਬਿਮਾਰੀ ਥੋੜੀ ਹੈ, ਇਹ ਇੱਕ ਅਨਹੈਲਦੀ ਲਾਈਫ ਸਟਾਈਲ ਹੈ। ਦੋ ਮਹੀਨੇ ਲੱਗਦੇ ਜੀ, ਦੋਨੋਂ ਮੀਆਂ ਬੀਵੀ ਨੂੰ ਪ੍ਰੋਗਰਾਮ ਕਰਾਉਂਦੇ ਆ, ਅਗਲੇ ਨੌ ਦਸ ਮਹੀਨੇ ਬਾਅਦ ਉਹਨਾਂ ਕੋਲ ਇੱਕ ਸੰਤਾਨ ਆ ਜਾਂਦੀ ਹੈ, ਅਗਲੇ ਵੀ ਖੁਸ਼, ਅਸੀਂ ਵੀ ਖੁਸ਼। ਬਟ ਆਪਾਂ ਲੌਜਿਕ ਸਮਝਣਾ ਹੈ। ashwagandha ਅਡੈਪਟੋਜਨ ਹੈ। ਅਡੈਪਟੋਜਨ ਤੁਹਾਡੀ ਬਾਡੀ ਨੂੰ ਵਾਤਾਵਰਣ ਦੇ ਹਿਸਾਬ ਨਾਲ ਢਾਲ ਦਿੰਦਾ ਤਾਂ ਕਿ ਤੁਸੀਂ ਉਹ ਵਾਤਾਵਰਣ 'ਚ ਬਿਨਾਂ ਡਾਮਾਡੋਲ ਹੋਏ ਨਿਕਲ ਜਾਓ। ਠੰਡ ਹੋਵੇ, ਗਰਮੀ ਹੋਵੇ, ਹਿਊਮਿਡਿਟੀ ਹੋਵੇ, ਡਿਫਰੈਂਟ ਚੀਜ਼ਾਂ ਨੇ। ਹੁਣ ਕਈ ਲੋਕ ਕਹਿੰਦੇ ਜੀ ਕਿ ਇਹ ਜਿਵੇਂ ਆਪਾਂ ਗੱਲ ਕਰ ਚੁੱਕੇ ਕਿ ਇਹਨੂੰ ਉਸ ਕੈਟਾਗਰੀ 'ਚ ਲੈ ਜਾਂਦੇ ਆ ਐਫਰੋਡੀਜ਼ੀਅਕ, ਇਹ ਐਫਰੋਡੀਜ਼ੀਅਕ ਨਹੀਂ ਹੈ। ਇਹ ਤੁਹਾਨੂੰ ਜਿਹੜਾ ਮੈਂ ਗੱਲ ਦੁਬਾਰਾ ਵਾਪਸ ਆਣਾ, ਫਾਈਟ ਐਂਡ ਫਲਾਈਟ the rest and digest ਨੂੰ ashwagandha ਸਪੋਰਟ ਕਰਦਾ ਹੈ। ਹੁਣ ਡਿਪਰੈਸ਼ਨ ਵਾਲਾ ਕੇਸ ਕੀ ਹੈ? ਉਹਨੂੰ ਰੈਸਟ ਐਂਡ ਡਾਈਜੈਸਟ ਕਦੇ ਹੁੰਦਾ ਹੀ ਨਹੀਂ ਵਿਚਾਰੇ ਨੂੰ, ਉਹ ਸਟ੍ਰੈਸ 'ਚ ਫਸਿਆ ਰਹਿ ਗਿਆ।
ਹੂੰ
ਕਈ ਲੋਕ ਇਹੋ ਜਿਹੇ ਹੁੰਦੇ, ਉਹ ਪੈ ਜਾਂਦੇ ਬੈੱਡ 'ਚ, ਮਗਰ ਮਾਈਂਡ ਐ ਚੱਲਦਾ ਕੁਲਵੰਤ ਜੀ, ਜਿਵੇਂ ਨਾ ਉਹ ਕਈ ਵਾਰੀ ਵੋਲਟੇਜ ਨਹੀਂ ਵੱਜ ਜਾਂਦੀ, ਘੁੰਮਣ ਗੇੜਾ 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 ਨਾ, ਉਹ ਵਿਚਾਰੇ ਫਿਰ ਦਾਰੂ, ਕੋਈ ਨੀਂਦ ਦੀ ਗੋਲੀ, ਕੋਈ ਸਟ੍ਰੈਸ ਟੈਨਸ਼ਨ ਦੀ ਗੋਲੀ ਲੈ ਕੇ ਫਿਰ ਉਹ ਸੋ ਕੇ ਅਗਲੇ ਦਿਨ ਕਹਿੰਦੇ, ਲੈ ਵੀ ਮੈਂ ਸੋਇਆ ਤਾਂ ਸੀ ਮਗਰ ਮੈਂ ਲੱਗਿਆ ਨਹੀਂ। ਮੇਰੇ ਕੋਲ ਬੜੇ ਫੋਨ ਆਉਂਦੇ ਕੁਲਵੰਤ ਜੀ, ਰਵਿੰਦਰ ਜੀ ਮੈਂ ਸੋਨੀ ਆ ਮਗਰ ਮੈਂ ਪੂਰੀ ਰਾਤ ਜਾਗਦੀ ਹੁੰਦੀ ਹਾਂ।
ਹੂੰ
ਉਹਨਾਂ ਦੀ ਨੀਂਦ ਪਤਾ ਕਿੰਨੀ ਪਰਸੈਂਟ ਗਹਿਰੀ ਹੁੰਦੀ ਹੈ? ਪੰਜ ਪੈਸੇ, ਨੱਬੇ ਪਚਾਨਵੇਂ ਪੈਸੇ ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਨਾਲ ਕੀ ਹੋ ਰਿਹਾ। ਮੈਂ ਕਿਹਾ ਕਹੀ ਜੀ ਨੀਂਦ ਹੋਈ, ਸੱਤਰ ਪੈਸੇ ਤੋਂ ਜ਼ਿਆਦਾ ਡੂੰਘੀ ਨੀਂਦ ਹੋਣੀ ਚਾਹੀਦੀ ਸੀ। ਉਹ ਉਹਨਾਂ ਨੂੰ ਹੈਲਪ ਕਰਦਾ ashwagandha. ਅਡੈਪਟੋਜਨ ਸਭ ਤੋਂ ਪਹਿਲਾਂ ਸਲੀਪ ਬੈਟਰ ਕਰਦਾ। ਕੁਲਵੰਤ ਜੀ, ਜਿਹੜੀ ਚੀਜ਼ ਨੇ ਨੀਂਦ ਠੀਕ ਕਰਤੀ, ਨੱਬੇ ਪਰਸੈਂਟ ਬਿਮਾਰੀਆਂ ਸੋਲਵ ਕਰ ਦਿੰਦਾ ਹੈ। ਚਾਹੇ ਤੁਸੀਂ ਜਿੰਨਾ ਮਰਜ਼ੀ ਗੜਬੜ ਖਾ ਲਓ, ਜਿੰਨੀ ਮਰਜ਼ੀ ਟੈਨਸ਼ਨ ਹੋ ਜਾਏ, ਤੁਹਾਨੂੰ ਨੀਂਦ ਸੋਹਣੀ ਜਿਹੀ ਆ ਜਾਏ ਨਾ, ਅਗਲਾ ਕਹਿੰਦਾ ਆਹ ਸਭ ਕੁਝ ਉਤਰ ਗਿਆ। ਤਾਂ ਪਹਿਲੇ ਨੰਬਰ ਤੇ ਨੀਂਦ ਠੀਕ ਕਰਦਾ।
ਹੂੰ
ਦੂਜੇ ਨੰਬਰ ਤੇ ਜੇ ਤੁਸੀਂ ਇੱਕ ਹਾਰਮੋਨ ਸਮਝੋ ਕੋਰਟੀਸੋਲ, ਜਿਹੜਾ ਆਪਾਂ ਨੂੰ ਫਲਾਈਟ ਐਂਡ ਫਾਈਟ ਕਰਾਉਂਦਾ ਹੈ, ਟੈਨਸ਼ਨ ਸਟ੍ਰੈਸ ਦੇ ਨਾਲ ਜੁੜਿਆ ਹੋਇਆ ਕੋਰਟੀਸੋਲ ਬਹੁਤ ਜ਼ਰੂਰੀ ਹੈ ਪੇਨਸ ਨੂੰ ਵਾਪਸ ਲਿਆਉਣ ਚ। ਅਗਰ ਤੁਹਾਡੇ ਦਰਦ ਹੋਇਆ, ਕੋਰਟੀਸੋਲ ਪੇਨ ਨੂੰ ਮੋੜਦਾ। ਯਾਦ ਰੱਖਿਓ, ਜਦ ਵੀ ਤੁਹਾਨੂੰ ਕੋਈ ਡਾਕਟਰ ਸਟੀਰੋਇਡ ਦੇਣ ਨੂੰ ਕਹਿੰਦਾ, ਉਹ ਕਿਉਂ ਦੇਣਾ ਪੈ ਰਿਹਾ? ਤੁਹਾਡਾ ਕੋਰਟੀਸੋਲ ਬਰਨ ਆਊਟ ਹੋ ਗਿਆ। ਬਰਨ ਆਊਟ ਹੁੰਦਾ ਬਣ ਬਣ ਕੇ ਥੱਕ ਗਿਆ ਤੇ ਹੁਣ ਉਹ ਵਰਕ ਨਹੀਂ ਕਰ ਰਿਹਾ। ashwagandha ਤੁਹਾਡੇ ਕੋਰਟੀਸੋਲ ਨੂੰ ਸਪੋਰਟ ਕਰਦਾ, ਉਹਨੂੰ ਦੁਬਾਰਾ ਵਰਕੇਬਲ ਬਣਾ ਦਿੰਦਾ ਹੈ। ਇਹ ਇੰਨੀ ਗੱਲ ਹੀ ਮੈਂ ਅਗਲੀ ਗੱਲ ਕਹੂੰਗਾ ਕਿ ਸੌ ਪਰਸੈਂਟ ਲੋਕਾਂ ਦੇ ਕੇਸ 'ਚ ਹੈਲਪ ਕਰਦਾ। ਕਿਉਂ? ਜਦੋਂ ਕੋਰਟੀਸੋਲ ਕੰਮ ਕਰਨ ਲੱਗ ਗਿਆ, ਉਹ ਬਣੇਗਾ ਜਿੰਨਾ ਕੁ ਬਣਨ ਦੀ ਲੋੜ ਹੈ ਤੇ ਉਸ ਤੋਂ ਬਾਅਦ ਉਹ ਬੰਦ ਹੋ ਜਾਏਗਾ ਤੇ ਤੁਹਾਡਾ ਰੈਸਟ ਐਂਡ ਡਾਈਜੈਸਟ ਤੇ ਫਲਾਈਟ ਐਂਡ ਫਾਈਟ ਨਾਰਮਲ ਹੋ ਜਾਏਗਾ। That means ਜਿੰਨੇ ਲੋਕ ਸਵੇਰੇ ਚਾਹ ਤੋਂ ਕਾਫੀ ਤੋਂ ਬਿਨਾਂ ਜੋ ਕਹਿੰਦੇ ਨੇ, ਮੇਰੇ ਕੋਲ ਫੋਨ ਆਉਂਦਾ ਕੁਲਵੰਤ ਜੀ, ਕਹਿੰਦੇ ਪ੍ਰੋਗਰਾਮ ਜੋ ਮਰਜ਼ੀ ਕਰਾ ਲਓ, ਜਿੰਨੇ ਮਰਜ਼ੀ ਪੈਸੇ ਲੈ ਲਓ, ਚਾਹ ਨਾ ਛੁਡਾਈਓ ਮੇਰੀ। ਮੈਨੂੰ ਸਮਝ ਆ ਜਾਂਦਾ ਕੇਸ ਕਿਹੋ ਜਿਹਾ, ਚਾਹ ਨਾ ਛੁਡਾਈਓ ਮੇਰੀ, ਨਾ ਜੀ ਨਾ।
ਹੂੰ
ਮੈਂ ਕਿਹਾ ਅਸੀਂ ਦਾਰੂ ਸਮੈਕ ਛੁਡਾ ਦਿੰਦੇ, ਤੁਸੀਂ ਚਾਹ ਦੀ ਗੱਲ ਕਰਦੇ ਹੋ। ਉਹ ਉਹਨਾਂ ਨੂੰ ashwagandha ਦਿਓ, ਨਿਊਟ੍ਰੀਸ਼ਨਲ ਈਸਟ ਦਿਓ, ਪੰਜਵੇਂ ਦਿਨ ਚਾਹ ਪੀਣ ਦਾ ਦਿਲ ਨਹੀਂ ਕਰਦਾ। ਕਿਉਂ? ਬਾਡੀ ਜਿਹੜੀ ਚੀਜ਼ ਚਾਹੀਦੀ ਸੀ ਮਿਲ ਗਈ।
ਹੂੰ
ਤਾਂ ਇਹ ਚੀਜ਼ਾਂ ਸਿੱਖਣ ਵਾਲੀਆਂ ਕੁਲਵੰਤ ਜੀ, ਇਹ ਚੀਜ਼ਾਂ ਸਮਝਣ ਵਾਲੀਆਂ ਨੇ। ashwagandha ਬਹੁਤ ਬਹੁਤ ਤਰੀਕੇ ਨਾਲ ਹੈਲਪ ਕਰਦਾ। ਕਈ ਲੋਕ ਚਾਹ ਪੀਂਦੇ, ਮੈਂ ashwagandha ਦੀ ਜਿਵੇਂ ਮੈਨੂੰ ਆਦਤ ਹੈ, ਮੈਂ ਐਕਸਟ੍ਰੈਕਟ 'ਚ ਡੀਲ ਕਰਕੇ ਖੁਸ਼ ਹਾਂ। ਐਕਸਟ੍ਰੈਕਟ ਹੁੰਦਾ ਜਿਵੇਂ ਜੜ ਲਈ ਕਿਲੋ, ਉਸ ਚੋਂ ਪੰਜਾਹ ਗ੍ਰਾਮ ਨਿਕਲਦਾ ਉਹਦਾ ਐਕਸਟ੍ਰੈਕਟ ਵਿਦ ਐਨਾਲੋਇਡਸ, ਜਿਹੜੀ ਉਹਦੇ ਚ ਮੇਨ ਚੀਜ਼ ਹੈ, ਕਿਉਂਕਿ ਜੜ ਦੇ ਵਿੱਚ ਕੀ ਹੈ, ਥੋੜੀ ਜਿਹੀ ਮਿੱਟੀ ਵੀ ਹੈ, ਥੋੜੀ ਜਿਹੀ ਲੱਕੜ ਵੀ ਹੈ, ਬਾਰਕ ਕਹਿ ਦਿੰਦੇ ਆ, ਬਹੁਤ ਚੀਜ਼ਾਂ ਨੇ। ਆਪਾਂ ਤਾਂ ਉਹਦਾ ਐਕਟਿਵ ਇੰਗਰੀਡੀਐਂਟ ਕੱਢ ਕੇ ਦੀ ਗੋਲੀ ਬਣਾਉਂਦੇ ਹਾਂ। ਜੀ ਜਿਸ ਹਿਸਾਬ ਨਾਲ ਇਸ ਵਕਤ ਲੋਕਾਂ ਦੀ ਟੈਨਸ਼ਨ ਦਾ ਲੈਵਲ ਹੈ, ਦੋ ਤੋਂ ਚਾਰ ਗੋਲੀਆਂ ਪੰਜ ਸੌ ਗ੍ਰਾਮ ਐਕਸਟ੍ਰੈਕਟ, ਮਤਲਬ ਦੋ ਹਜ਼ਾਰ ਐਮ ਜੀ ਡੇਲੀ ਲੈ ਲੈਣਾ ਅਸੀਂ ਕਲਾਇੰਟਸ ਨੂੰ ਦਿੰਦੇ ਹਾਂ ਸ਼ੁਰੂ ਸ਼ੁਰੂ ਚ, ਕਿਉਂਕਿ ਉਹਨਾਂ ਦੀ ਬਾਡੀ 'ਚ ਬਹੁਤ ਜ਼ਿਆਦਾ ਸਟ੍ਰੈਸ ਹੈ।
ਹੂੰ
ਆਫਟਰ ਦਸ ਟੂ ਪੰਦਰਾਂ ਡੇਜ਼ ਅਸੀਂ ਉਹਨਾਂ ਨੂੰ ਦੋ ਗੋਲੀਆਂ ਤੇ ਲੈ ਆਉਂਦੇ ਹਾਂ ਕਈ ਵਾਰੀ, ਤੇ ਉਹਨਾਂ ਨੂੰ ਉਹ ਬਿਲਕੁਲ ਓਕੇ ਲੱਗਣ ਲੱਗ ਜਾਂਦਾ। ਫਾਇਦਾ, ਨੀਂਦ ਸੋਹਣੀ ਹੋ ਜਾਂਦੀ ਹੈ ਕੁਲਵੰਤ ਜੀ। ਦੂਜਾ ਫਾਇਦਾ, ਸਕਿਨ ਗਲੋ ਕਰਨ ਲੱਗ ਜਾਂਦੀ ਹੈ। ਤੀਜਾ, ਮੈਂਟਲ ਕਲੈਰਿਟੀ, ਐਂ ਲੱਗਦਾ ਕਿ ਯਾਰ ਮੈਂ ਸੋਚ ਆਰਾਮ ਨਾਲ ਸਕਦਾ। ਚੌਥਾ, ਮੈਮਰੀ 'ਚ ਫਰਕ ਆਉਂਦਾ, ਜਿਹੜੀ ਸ਼ਾਰਟ ਟਰਮ ਮੈਮਰੀ ਲਾਸ ਹੈ ਉਹ ਹੋਣੀ ਬੰਦ ਹੋ ਜਾਂਦੀ ਹੈ। ਹੋਰ ਕੁਲਵੰਤ ਜੀ, ਖਿਝ, ਸਟ੍ਰੈਸ, ਡਿਪਰੈਸ਼ਨ, anxiety, ਪੈਨਿਕ ਘਟ ਜਾਂਦੀ ਹੈ, ਬਹੁਤ ਘਟ ਜਾਂਦੀ ਕਈ ਲੋਕਾਂ 'ਚ। ਕਈ ਲੋਕ ਤਾਂ ਕਹਿੰਦੇ ਕਿ ਮੈਂ ਇੰਨਾ ਠੰਡਾ ਜ਼ਿੰਦਗੀ 'ਚ ਨਹੀਂ ਫੀਲ ਕਰਿਆ, ਕਹਿਣ ਲੱਗਦਾ ਮੈਂ ਕਿ ਮੇਰੇ ਕਿਸੇ ਨੇ ਨਾ ਜਿਵੇਂ ਇਹੋ ਜਿਹਾ ਟੀਕਾ ਲਾਤਾ ਕਿ ਕੋਈ ਟੈਨਸ਼ਨ ਨਹੀਂ ਹੈ।
ਹੂੰ
ਕਿਉਂ? ਬਾਡੀ ਪਹਿਲੀ ਵਾਰੀ ਕੋਰਟੀਸੋਲ ਰਿਲੈਕਸ ਹੋ ਗਿਆ, ਬਾਡੀ ਰਿਲੈਕਸ ਹੋ ਗਈ, ਤਾਂ ਉਹਨਾਂ ਨੂੰ ਲੱਗਦਾ ਯਾਰ ਮੈਂ ਤਾਂ ਸਟ੍ਰੈਸਡ ਨਹੀਂ ਹੈ। ਹਾਂ, ਕਈ ਲੋਕੀ ਚਾਹ ਪੀਂਦੇ, ਮੈਂ ਕਹਿੰਦਾ ਜਿਵੇਂ ਚਾਹ ਪੀ ਲਓ, ਅਗਰ ashwagandha ਤੁਹਾਨੂੰ ਮਿਲਦਾ ਨਾਰਮਲ ਹੈ ਨਾ, ਉਹਨੂੰ ਬੋਇਲ ਕਰਿਆ, ਮਤਲਬ ਪਾਣੀ ਬੋਇਲ ਕਰਿਆ, ashwagandha ਪਾਇਆ, ਪਲੇਟ ਰੱਖੀ। ਮੈਂ ਕਈ ਵਾਰੀ ਗਰਮ ਕਰਕੇ ਚੀਜ਼ਾਂ ਖਰਾਬ ਵੀ ਹੁੰਦੀਆਂ ਹੁੰਦੀਆਂ, ਤਾਂ ਅਗਰ ਗੋਲੀ ਮਿਲ ਜੇ, ਐਕਸਟ੍ਰੈਕਟ ਮਿਲ ਜੇ, ਬਹੁਤ ਵਧੀਆ। ਬਟ ਚਾਹ ਵਰਕੇਬਲ ਹੈ, ਬਸ ਧਿਆਨ ਰੱਖਿਓ ਚਾਹ ਦਾ ਜਿਹੜਾ ਪੈਕੇਟ ਹੋਵੇ ਪਲਾਸਟਿਕ ਨਾ ਹੋਵੇ, ਉਹ ਖੁੱਲੀ ਚਾਹ ਮਿਲ ਜੇ ਤਾਂ ਵਧੀਆ।
ਹੂੰ
ਪੈਕੇਟ 'ਚ ਬਹੁਤ ਮਾਈਕਰੋ ਪਲਾਸਟਿਕ ਹੈ, ਉਹ ਲਿਵਰ ਨੂੰ ਤੰਗ ਕਰਦੇ ਆ। ਕੁਲਵੰਤ ਜੀ, ਦੂਜਾ ਫਾਇਦਾ, ashwagandha ਲਿਵਰ ਲਈ ਅੰਮ੍ਰਿਤ ਹੈ। ਕਿਉਂ? ਕਿਉਂਕਿ ਲਿਵਰ ਆਪਣਾ ਡੀਟੌਕਸਿੰਗ ਦਾ ਕੰਮ ਕਰ ਰਿਹਾ, ਚੌਵੀ ਘੰਟੇ ਵਿਚਾਰਾ ਆਪਣੇ ਨਾਰਮਲ ਤੋਂ ਹਿੱਲਿਆ ਰਹਿੰਦਾ, ਚੌਵੀ ਘੰਟੇ। ਜਿਹੜੇ ਲੋਕੀ ਬਾਰ-ਬਾਰ ਖਾਂਦੇ ਆ ਜਾਂ ਜਿਹੜੇ ਲੋਕਾਂ ਦੇ ਵਿੱਚ ਕੈਮੀਕਲ ਜ਼ਿਆਦਾ ਹੈ, ਉਹਨਾਂ ਦਾ ਲਿਵਰ ਵਿਚਾਰਾ ਹਮੇਸ਼ਾ ਨਾਰਮਲ ਤੋਂ ਹਿੱਲਿਆ ਰਹਿੰਦਾ।
ਹੂੰ
ਤਾਂ ਲਿਵਰ ਨੂੰ ਇੱਕ ਤਰ੍ਹਾਂ ਜਿਵੇਂ ਆਪਾਂ ਕਿਤੇ ਜਾ ਕੇ ਨਾ ਕਿ ਕੋਈ ਨੀ ਪੁੱਤ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਉਹਨੂੰ ਠੰਡਾ ਕਰ ਦਿੰਦਾ। ਜਿਹੜੇ ਲੋਕਾਂ ਨੂੰ blood sugar ਦੀ ਪ੍ਰੋਬਲਮ ਹੈ, ਉਹਨਾਂ ਦੀ ਪੈਨਕ੍ਰੀਆ ਵਿਚਾਰੀ ਬਣਾ ਬਣਾ ਕੇ ਬਣਾ ਬਣਾ ਕੇ ਥੱਕੀ ਹੁੰਦੀ ਹੈ, ਪੈਨਕ੍ਰੀਆ ਨੂੰ ਸ਼ਾਂਤ ਕਰਦਾ ਹੈ ਨਾ। ਆਰਗਨ ਜਿਹੜੇ ਗਲੈਂਡਸ ਨੇ ਨਾ, ਉਹਨਾਂ ਨੂੰ ਸ਼ਾਂਤੀ ਕਰਦਾ। ਹੁਣ ਥਾਇਰਾਇਡ ਵਾਲੇ ਕੇਸ 'ਚ ਡਿਪਰੈਸ਼ਨ ਆਉਂਦਾ ਹੀ ਆਉਂਦਾ। ਥਾਇਰਾਇਡ ਵਾਲੇ ਕੇਸ ਨੂੰ ਹਮੇਸ਼ਾ ਮਾਯੂਸੀਅਤ ਰਹਿੰਦੀ ਹੈ, ਉਹਨੂੰ ਹਮੇਸ਼ਾ ਇਕੱਲਾਪਨ ਰਹਿੰਦਾ ਹੈ। ਉਹਨੂੰ ਹੁੰਦਾ ਮੇਰੇ ਕੋਲ ਕੋਈ ਬਹਿ ਜੇ, ਮੈਂ ਇਕੱਲੇ ਨਹੀਂ ਰਹਿਣਾ ਚਾਹੁੰਦੀ। ਘਰ ਵਾਲੇ ਨੂੰ ਵੀ ਕਹੂਗੀ ਕੰਮ ਤੇ ਨਾ ਜਾਓ। ਕਿਉਂ? ਉਹ ਵਿਚਾਰੀ ਦੇ ਹਾਰਮੋਨ ਖਰਾਬ ਨੇ।
ਹੂੰ
ਉਹਨੂੰ ashwagandha ਉਹਦੇ ਲਈ ਬਹੁਤ ਸੋਹਣੀ ਚੀਜ਼ ਹੈ। ਕਿਉਂ? ਉਹਨੂੰ ਸਟ੍ਰੈਸ ਦੀ, ਡਿਪਰੈਸ਼ਨ ਦੀ ਚੀਜ਼ ਹੈ, ਮੂਡ ਸਵਿੰਗ ਹੈ, ਉਹਨੂੰ ਸ਼ਾਂਤ ਕਰਦਾ ਹੈ। ਪੀਸੀਓਡੀ, ਪੀਸੀਓਐਸ ਕੁਲਵੰਤ ਜੀ ਬਹੁਤ ਜ਼ਿਆਦਾ ਵਰਕੇਬਲ ਹੈ। ਇਹਦੇ ਚ ਤਾਂ ਮੈਂ ਨਾਲ ਬਰਬਰਿਨ ਦਿੰਦਾ ਹੁੰਦਾ। ਪੀਸੀਓਡੀ, ਪੀਸੀਓਐਸ ਅਸੀਂ ਨਾਲ ਬਰਬਰਿਨ ਦਿੰਦੇ ਹੁੰਦੇ ਹਾਂ। ਬਰਬਰਿਨ blood sugar ਨੂੰ ਮੈਨੇਜ ਕਰ ਲੈਂਦੀ ਹੈ। ashwagandha ਜਿਹੜੇ ਨੇ ਮੂਡ ਸਵਿੰਗ, ਸਟ੍ਰੈਸ ਹੈ ਨਾ, ਐ ਮੂਡ ਚਲੀ ਜਾਂਦਾ, ਉਹਨੂੰ ਕਾਮ ਕਰਦਾ।
ਹੂੰ
ਕੁਲਵੰਤ ਜੀ, ਕਈ ਵਾਰ ਨਾ ਬਹੁਤ ਛੋਟੀ ਚੀਜ਼ ਬਹੁਤ ਦੂਰ ਚਲੀ ਜਾਂਦੀ ਹੈ। ਆਪਾਂ ਕਈ ਵਾਰੀ ਕਹਿੰਦੇ ਕਿ ਗੁੱਸੇ ਵੇਲੇ ਚ ਜਾਂ ਗਰਮੀ ਚ ਨਾ ਕਹੀ ਹੋਈ ਗੱਲ ਗਾਂਹ ਨੂੰ ਲੱਖਾਂ ਚ ਪੈ ਜਾਂਦੀ ਹੈ। ਜਿਵੇਂ ਕਈ ਵਾਰ ਨਾ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਦੋ ਮੁੰਡੇ ਨਵੇਂ ਨਵੇਂ ਉਮਰ ਦੇ, ਉਹ ਕਾਰ ਨਾਲ ਲੱਗੀ ਵੀ ਨਹੀਂ ਹੁੰਦੀ, ਉਹ ਬਸ ਖਹਿਣ ਲੱਗੀ ਸੀ, ਦੋਨਾਂ ਨੇ ਘੂਰ ਕੇ ਦੇਖਿਆ, ਨੈਕਸਟ ਚੀਜ਼ ਕੀ ਹੋਈ ਜੀ, ਸਾਰਾ ਟੱਬਰ ਥਾਣੇ ਬੈਠੇ ਸੀ ਜੀ। ਇੰਨਾ ਕੁ ਮੂਵਮੈਂਟ ਦੇਖੋ, ਇੰਨੀ ਕੁ ਗਰਮੀ, ਅਗਰ ਕਿਤੇ ਕੋਈ ਚੀਜ਼ ਇਹੋ ਜਿਹੀ ਹੁੰਦੀ ਕਿ ਆਹਾ ਹਾ ਵੂਸਾ ਕਹਿੰਦਾ ਹੁੰਦਾ ਇੰਗਲਿਸ਼ ਸਾਡਾ, ਕਿ ਆਹਾ ਹਾ ਆਰਾਮ ਨਾਲ ਆਰਾਮ ਨਾਲ, ਅਗਰ ਇੰਨਾ ਕੁ ਮੌਕਾ ਕੋਈ ਸਾਂਭ ਲੈਂਦਾ, ਉਹ ਜਿਹੜੇ ਲੱਖਾਂ ਲੱਗਣੇ ਸੀ ਨਾ ਜਾ ਕੇ ਕਚਹਿਰੀਆਂ 'ਚ, ਉਹ ਬਚ ਗਏ।
ਹੂੰ
ਮੈਂ ਇੱਕ ਐਗਜ਼ਾਮਪਲ ਦੇ ਰਿਹਾ ਕਿ ਇੱਕ ਸ਼ਾਰਟ ਟੈਂਪਰ ਹੋ ਕੇ ਮੂੰਹ ਚੋਂ ਕੱਢੀ ਗੱਲ ਕੁਲਦੀਪ ਮਾਣਕ ਦੀ ਹੈ ਨਾ, ਤੇ ਨਿਕਲੀ ਗੱਲ ਜ਼ਬਾਨ ਚੋਂ, ਨਿਕਲਿਆ ਤੀਰ ਕਮਾਨ ਚੋਂ ਵਾਪਸ ਨਹੀਂ ਮੁੜਦਾ।
ਤਾਂ ਇਹ ਵਾਪਸ ਮੁੜਦੇ ਨਹੀਂ। ਮਗਰ ਅਗਰ ਆਪਾਂ ਸ਼ਾਂਤ ਪਹਿਲੇ ਨੰਬਰ ਤੇ ਹੁੰਦੇ, ਜੇ ਆਪਣਾ ਕੋਰਟੀਸੋਲ ਸਹੀ ਹੁੰਦਾ ਤੇ ਆਪਾਂ ਬਿਨਾਂ ਗੱਲੋਂ ਐਕਸਟਰਾ ਰਿਐਕਟ ਨਾ ਕਰਦੇ, ਜਿਹਨੂੰ ਕਹਿੰਦੇ ਹਾਈਪਰ ਰਿਐਕਟ ਨਾ ਕਰਦੇ, ਆਪਾਂ ਨੂੰ ਬਹੁਤ ਫਾਇਦੇ ਹੋ ਸਕਦੇ। ਤਾਂ ਇਸ ਕੇਸ 'ਚ ਤੁਸੀਂ ਮੇਰੇ ਨਾਲ ਸਹਿਮਤ ਹੋ, ਮੈਨੂੰ ਪਤਾ ਹੈ ਤੁਸੀਂ ਬਹੁਤ ਰეკਮੈਂਡ ਕਰਦੇ ਹੋ ashwagandha, best of the best ਚੀਜ਼ ਹੈ, ਜਿਹਦਾ ਕੋਈ ਨੁਕਸਾਨ ਨਹੀਂ ਹੈ। ਕੁਲਵੰਤ ਜੀ, ਮੈਨੂੰ ਇਹੋ ਜਿਹਾ ਕੋਈ ਕੇਸ ਨਹੀਂ ਪਤਾ। ਹਾਂ, ਕਿਡਨੀ ਟ੍ਰਾਂਸਪਲਾਂਟ, ਲਿਵਰ ਟ੍ਰਾਂਸਪਲਾਂਟ ਹੋਇਆ ਹੋਵੇ, ਉਸ ਕੇਸ 'ਚ ਮੈਂ ਕਹਿ ਦੂੰਗਾ, ਕਿਉਂਕਿ ਇਹ ਠੰਡੀ ਚੀਜ਼ ਮੰਨਦੇ ਜਿਹੜੇ ਗਰਮ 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 ਚੀਜ਼ਾਂ ਠੰਡੀਆਂ ਤੋਂ ਮਰਦੇ ਆ ਨਾ ਲੋਕ, ਕਈ ਲੋਕੀ ਡਰਦੇ ਨੇ ਗਰਮ ਠੰਡਾ। ਇਹ ਗਰਮ ਠੰਡਾ ਨਹੀਂ ਹੈ, ਇਹ ਤਾਂ ਅਡੈਪਟੋਜਨ ਹੈ।
ਹੂੰ
ਗਰਮ ਹੈ ਤਾਂ ਵਾਪਸ ਕਰ ਦੂਗਾ, ਠੰਡਾ ਤਾਂ ਵਾਪਸ ਕਰ ਦੂਗਾ। ਈਵਨ ਕਿ ਪ੍ਰੈਗਨੈਂਟ ਵੂਮਨ 'ਚ ਵੀ ਲੈਂਦੇ ਕਈ ਵਾਰੀ, ਬਟ ਮੈਂ ਹਮੇਸ਼ਾ ਕਹਿੰਦਾ ਹੁੰਦਾ ਜੇ ਪ੍ਰੈਗਨੈਂਸੀ ਔਖੀ ਹੋਈ ਹੈ ਜਾਂ ਤੁਸੀਂ ਕੋਈ ਟ੍ਰੀਟਮੈਂਟ ਲਿਆ ਸੀ ਫਰਟੀਲਿਟੀ, ਆਪਣੇ ਡਾਕਟਰ ਨੂੰ ਪੁੱਛ ਲਿਓ, ਕਈ ਵਾਰੀ ਵਿਚਾਰੇ ਬਾਅਦ ਚ ਤੁਹਾਨੂੰ ਗਲਤ ਬਣਾ ਦੇਣ।
ਹੂੰ
ਪਰ ਨਾ ਕੋਈ ਕੇਸ ਨਹੀਂ ਹੈ। ਬਲੱਡ ਪ੍ਰੈਸ਼ਰ ਵਧਿਆ ਹੋਇਆ ਬੱਲੇ ਬੱਲੇ, ਸ਼ੂਗਰ ਹੈ ਚਾਹੀਦਾ ਹੀ ਚਾਹੀਦਾ, ਲਿਵਰ ਫੈਟੀ ਹੈ ਚਾਹੀਦਾ ਹੀ ਚਾਹੀਦਾ, ਪੀਸੀਓਡੀ ਪੀਸੀਓਐਸ ਚਾਹੀਦਾ ਹੀ ਚਾਹੀਦਾ, ਥਾਇਰਾਇਡ ਫੈਟੀ ਚਾਹੀਦਾ ਹੀ ਚਾਹੀਦਾ। ਜਿਹੜੇ ਲੋਕਾਂ ਨੂੰ ਸਕਿਨ ਦੀ ਕੰਡੀਸ਼ਨ ਹੈ ਨਾ ਕੁਲਵੰਤ ਜੀ, ਕਿ ਖਾਰਿਸ਼ ਹੁੰਦੀ ਹੈ, ਰੈਸ਼ ਹੋ ਜਾਂਦੇ ਆ, ਸਿਰੋਸਿਸ ਹੈ ਕੋਈ, ਉਹਨਾਂ ਲਈ ਅੰਮ੍ਰਿਤ ਹੈ, ਕਿਉਂਕਿ ਉਹ ਵੀ ਇੱਕ ਸਟ੍ਰੈਸ ਸਟੇਜ ਹੈ ਬਾਡੀ ਲਈ। ਤਾਂ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਸ ਤੁਸੀਂ ashwagandha ਯੂਜ਼ ਨਹੀਂ ਕਰ ਸਕਦੇ। ਨੀਂਦ ਵਧੀਆ ਆਉਂਦੀ ਹੈ, ਸਟ੍ਰੈਸ ਘਟਦਾ ਹੈ, ਅਗਲੇ ਦਿਨ ਫਰੈਸ਼ ਉੱਠਦੇ ਹੋ, ਚਾਹ ਕੌਫੀ ਦੀ ਨੀਡ ਘਟਦੀ ਹੈ। ਕਈ ਲੋਕਾਂ ਨੂੰ ਅਸੀਂ ਦੇਖਿਆ ਜੀ, ਜਿਹਨੂੰ ashwagandha ਲੈਣ ਲੱਗ ਜਾਂਦੇ, ਵਿਟਾਮਿਨ ਸੀ ਨਾਲ ਦੇ ਦੋ ਕਰ, ਤਾਂ ਉਹਨਾਂ ਨੂੰ ਮਿੱਠੇ ਦੀ ਤਲਬ ਘਟ ਜਾਂਦੀ ਹੈ। ਬੜੀ ਇੰਟਰਸਟਿੰਗ ਹੈ ashwagandha ਦੇ ਨਾਲ, ਮਗਰ ਮੈਂ ਫਿਰ ਵਿਟਾਮਿਨ ਸੀ ਦਊਂਗਾ। ਤਾਂ ਜਿਵੇਂ ਤੁਸੀਂ ਕਿਹਾ ਤਿੰਨ ਹਜ਼ਾਰ ਪਲੱਸ ਚੀਜ਼ਾਂ, ਇਹ ਚੀਜ਼ਾਂ ਆਪਾਂ ਨੂੰ ਪਤਾ ਹੀ ਨਹੀਂ ਹੈ ਜਿਹੜੀ ਅੱਗੇ। ਜਿਵੇਂ ਹੁਣ ਲਾ ਲਓ ਮੋਤੀ ਹੈ, ਜੇ ਤੁਹਾਡੀ blood sugar ਜਾਂ ਤੁਹਾਡੀ ਉਹਨੂੰ ਹੈਲਪ ਕਰਦੀ ਹੈ, ਪੈਨਕ੍ਰੀਆ ਨੂੰ ਜੇ ਉਹਦੀ ਮਦਦ ਕਰਦੀ ਹੈ, ਤਾਂ ਮੋਤੀਆ ਆਪਣੇ ਆਪ ਰਿਵਰਸ ਹੋਣਾ ਸ਼ੁਰੂ ਹੋ ਜਾਂਦਾ। ਗੱਲ ਗੱਲ ਬਣ ਗਈ। ਤਾਂ ਉਹ ਤੀਜੀ ਚੀਜ਼ ਨੂੰ ਸਿੱਧਾ ਨਹੀਂ, ਕਿਸੇ ਦੇ ਥਰੂ ਅਟੈਕ ਕਰਤਾ। ਤਾਂ ਅਸੀਂ ਹਮੇਸ਼ਾ ਇਹ ਕਹਿੰਦੇ ਹੁੰਦੇ ਕਿ ਸ਼ਾਂਤੀ ਹੈ ਨਾ, ਪੈਰ ਗਰਮ ਢਿੱਡ ਨਰਮ ਸਿਰ ਠੰਡਾ। ਸਿਰ ਠੰਡਾ ਦਾ ਮਤਲਬ ਸ਼ਾਂਤੀ। ਘਰ ਹੈ ਡਾਕਟਰ, ਸਿਰ ਤੇ ਮਾਰੋ ਡੰਡਾ, ਹੈ ਨਾ। ਤਾਂ ਇਹ ਸਿੰਪਲ ਜੀ ਗੱਲ ਹੈ, ਸਿਰ ਠੰਡੇ ਲਈ ashwagandha ਜੀ।
ਜੀ, ਤੁਸੀਂ ਗੱਲ ਕੀਤੀ ਤੇ ਮੈਂ ਵੀ ਗੱਲ ਕੀਤੀ ਤਿੰਨ ਹਜ਼ਾਰ ਰੋਗਾਂ ਨੂੰ ਠੀਕ ਕਰਨ ਦੀ, ਉਹਨਾਂ ਵਿੱਚੋਂ ਕੁਝ ਫਟਾਫਟ ਨਾਮ ਲੈ ਲੈਂਦੇ ਹਾਂ ਜੀ। ਸਫੇਦ ਵਾਲਾਂ ਨੂੰ ਜਿਹੜਾ ਇਹ ਕਾਲੇ ਕਰਨ ਦੇ ਵਿੱਚ ਕਾਫੀ ਸਹਾਇਤਾ ਇਹ ਕਰਦਾ ਹੈਗਾ। ਅੱਖਾਂ ਦੀ ਜੇ ਕਿਸੇ ਦੀ ਜੋਤੀ, ਅੱਖਾਂ ਦੀ ਜਿਹੜੀ ਰੋਸ਼ਨੀ ਹੈ ਜੇ ਕਿਸੇ ਦੀ ਘੱਟ ਗਈ ਹੈ, ਉਹਦੇ ਵਿੱਚ ਇਹ ਬੜਾ ਫਾਇਦੇਮੰਦ ਹੈ। ਗਲੇ ਦੇ ਕੁਝ ਰੋਗ ਨੇ, ਟੀਬੀ ਰੋਗ ਹੈਗਾ ਤੇ ਖਾਂਸੀ ਜੇ ਕਿਸੇ ਨੂੰ ਹੈਗੀ ਹੈ, ਇਸ ਤੋਂ ਇਲਾਵਾ ਛਾਤੀ ਦੇ ਵਿੱਚ ਕਿਸੇ ਨੂੰ ਦਰਦ ਹੈ, ਯਾਨੀ ਜੇ ਕਿਸੇ ਨੂੰ ਦਮਾ ਦੁਮਾ ਜਾਂ ਇਸ ਤਰ੍ਹਾਂ ਦੀਆਂ ਪ੍ਰੋਬਲਮ, ਰੈਸਪੀਰੇਟਰੀ ਟਰੈਕਸ ਦੀਆਂ ਬਿਮਾਰੀਆਂ ਨੇ, ਪੇਟ ਦੀਆਂ ਬਿਮਾਰੀਆਂ ਨੇ, ਕਿਸੇ ਨੂੰ ਕਬਜ਼ ਦੀ ਸਮੱਸਿਆ ਹੈਗੀ ਹੈ, ਗਰਭ ਧਾਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਇਸ ਤੋਂ ਇਲਾਵਾ ਲਕੋਰੀਆ ਦੀ ਪ੍ਰੋਬਲਮ ਕਿਸੇ ਨੂੰ ਆ ਰਹੀ ਹੈ, ਯੂਟਰਸ ਦੀ ਪ੍ਰੋਬਲਮ ਹੁੰਦੀ ਹੈ ਇਹ, ਕਿਸੇ ਨੂੰ ਸੈਕਸ ਸੰਬੰਧੀ, ਸਾਰਿਆਂ ਨੂੰ ਹੀ ਪਤਾ ਹੋਵੇ ਸੈਕਸ ਸੰਬੰਧੀ ਜੇ ਸੈਕਸੁਅਲ ਵੀਕਨੈਸ ਹੈਗੀ ਹੈ ਉਹਦੇ ਵਿੱਚ ਕੰਮ ਆਉਂਦਾ ਹੈਗਾ। ਗਠੀਏ ਦੇ ਰੋਗ ਦੇ ਵਿੱਚ ਬੜੀ ਬਾਕਮਾਲ ਜਿਹੜੀ ਇਹਦਾ ਜਿਹੜਾ ਇਹਦਾ ਰੋਲ ਅਦਾ ਕਰਦੀ ਹੈਗੀ ਹੈ। ਤੇ ਸੱਟ ਲੱਗ ਗਈ ਹੈ ਕਿਸੇ ਨੂੰ ਤੇ ਉਹਦੇ ਵਿੱਚ ਗੁੜ ਤੇ ਘਿਓ ਮਿਲਾ ਕੇ ਜੇਕਰ ਇਹਨੂੰ ਇਹਦਾ ਪਾਊਡਰ ਬਣਾ ਕੇ ਇਹਨੂੰ ਲਗਾਉਂਦੇ ਹਾਂ ਸੱਟ ਵਾਲੀ ਜਗ੍ਹਾ ਤੇ, ਤੇ ਇਹ ਉਹਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਜ਼ਖਮ ਭਰਨ ਦਾ ਕੰਮ ਕਰਦੀ ਹੈ। ਚਮੜੀ ਦੇ ਰੋਗਾਂ ਬਾਰੇ ਤੁਸੀਂ ਦੱਸਤਾ ਹੈਗਾ।
ਸਰੀਰਕ ਕਮਜ਼ੋਰੀ ਕਿਸੇ ਨੂੰ ਉਂਝ ਹੀ ਹੈਗੀ ਹੈ, ਜ਼ਰੂਰੀ ਨਹੀਂ ਹੁੰਦੀ ਕਿ ਸੈਕਸ਼ੂਅਲ ਕਮਜ਼ੋਰੀ ਹੁੰਦੀ ਹੈ, ਵੈਸੇ ਜਿਹੜੀ ਹੈ ਵੀਕਨੈਸ ਹੈਗੀ ਹੈ, ਉਹਦੇ ਵਿੱਚ ਇਹ ਬਾਕਮਾਲ ਕੰਮ ਕਰਦੀ ਹੈ।
ਵੀਕਨੈਸ ਹੈ।
ਕਿਸੇ ਨੂੰ ਨੀਂਦ ਨਹੀਂ ਆਉਂਦੀ, ਨੀਂਦ ਦੇ ਵਿੱਚ ਬਾਕਮਾਲ ਜਿਹੜੀ ਹੈ ਇਹ ਕੰਮ ਕਰਦੀ ਹੈਗੀ ਹੈ, ਜੇ ਕਿਸੇ ਨੂੰ ਉਨੀਂਦਰੇ ਦੀ ਪ੍ਰੋਬਲਮ ਹੈਗੀ ਹੈ। ਇਸ ਤੋਂ ਇਲਾਵਾ ਟੈਨਸ਼ਨ ਦੇ ਵਿੱਚ ਤਾਂ ਤੁਸੀਂ ਦੱਸ ਹੀ ਚੁੱਕੇ ਹੈਗੇ ਹੋ। ਖੂਨ ਦੇ ਕਿਸੇ ਨੂੰ ਵਿਕਾਰ ਹੈਗੇ ਨੇ, ਉਹਦੇ 'ਚ ਬੁਖਾਰ ਜੇ ਕਿਸੇ ਨੂੰ ਚੜ੍ਹਦਾ ਵਾਰ-ਵਾਰ, ਉਹਦੇ 'ਚ ਬਹੁਤ ਬੇਅੰਤ ਫਾਇਦੇ ਨੇ। ਜਿੰਨੇ ਵੀ ਫਾਇਦੇ ਇਹਦੇ ਜਿਹੜੇ ਗਿਣਾ ਦਿੱਤੇ ਜਾਣ ਉਹ ਘੱਟ ਨੇ। ਹੁਣ ਆਈਏ ਰਵਿੰਦਰ ਜੀ ਕਿ ashwagandha ਜਿਹੜਾ, ਜੇ ਇਹਦਾ ਕਿਹੜਾ ਪਾਰਟ ਜਿਹੜਾ ਉਹ ਸਭ ਤੋਂ ਜ਼ਿਆਦਾ ਪਾਵਰਫੁਲ ਮੰਨਿਆ ਜਾਂਦਾ?
ਕੁਲਵੰਤ ਜੀ, ਸਭ ਤੋਂ ਪਾਵਰਫੁਲ ਇਹਦੀ ਜੜ, ਜੜ ਦੇ ਵਿੱਚ ਜਿਹੜਾ ਮੇਨ ਵਿਦ ਐਨਾਲੋਇਡ ਜਿਹੜਾ ਨਾਮ ਦਾ ਇਸ ਦੇ ਵਿੱਚ ਮੇਨ ਕੈਮੀਕਲ ਐਕਟਿਵ ਇੰਗਰੀਡੀਐਂਟ ਹੈ, ਉਹਦੇ ਜੜ 'ਚ ਹੈ। ਮਗਰ ਐ ਨਹੀਂ ਹੈ, ਇਹਦੇ ਪੱਤੇ, ਛੱਲ, ਇਹਦੀ ਬਾਰਕ ਜਿਹਨੂੰ ਛੱਲ ਬਾਰਕ ਕਹਿੰਦੇ ਜਾਂ ਉਹਦੀ ਜਿਹੜੀ ਡੰਡੀਆਂ, ਸਭ ਦੇ ਵਿੱਚ ਉਹ ਇੰਗਰੀਡੀਐਂਟ ਹੈ, ਜਿਵੇਂ ਚਾਹ ਪੱਤਿਆਂ ਦੀ ਬਣ ਜਾਂਦੀ ਹੈ। ਬਟ ਜਿਹੜਾ ਮੇਨ ਸਭ ਤੋਂ ਇੰਪੋਰਟੈਂਟ ਪਾਰਟ ਹੈ ਇਹਦਾ, ਉਹਦੀ ਜੜ ਹੈ, ਅੰਡਰ ਰੂਟ ਮੁਕਾਬਲੇ ਜੀ।
ਹੂੰ ਬਿਲਕੁਲ ਜੀ, ਜੇ ਕਿਸੇ ਨੇ ਜੜ ਸੁੱਕੀ ਫਾਰਮ 'ਚ ਲੈਂਦੇ ਆ, ਵੈਸੇ ਤਾਂ ਅਸੀਂ ਰਿਕਮੈਂਡ ਇਹੀ ਕਰਦੇ ਹਾਂ ਵੀ ਕੈਪਸੂਲ ਫਾਰਮ ਦੇ ਵਿੱਚ ਜੇਕਰ ਇਹ ਲੈਂਦੇ ਨੇ ਤਾਂ ਇਹਦਾ ਐਕਸਟ੍ਰੈਕਟ ਜਿਹੜਾ ਬਹੁਤ ਪਾਵਰਫੁਲ ਹੈ।
ਜੀ
ਪਰ ਬਹੁਤ ਸਾਰੇ ਲੋਕੀ ਇਹ ਵੀ ਸਵਾਲ ਕਰਦੇ ਨੇ ਵੀ ਜਿਹਨਾਂ ਕੋਲ ਜੇਕਰ ਜਿਹੜਾ ashwagandha ਵੈਸੇ ਵੀ ਮਿਲ ਜੇ ਤਾਂ ਉਹਦਾ ਦੋ ਤੋਂ ਚਾਰ ਗ੍ਰਾਮ ਜਿਹੜਾ ਉਹਦੀ ਜੜ ਦਾ ਚੂਰਨ ਜਿਹੜਾ ਹੈਗਾ ਉਹ ਤੁਸੀਂ ਲੈ ਕੇ ਤੇ ਉਹਦੇ ਨਾਲ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਕਾੜਾ ਜੇਕਰ ਕਿਸੇ ਨੇ ਪੀਣਾ ਤਾਂ ਦਸ ਤੋਂ ਤੀਹ ਮਿਲੀਗ੍ਰਾਮ ਜਿਹੜਾ ਉਸਨੂੰ ਕਾੜ ਕੇ ਤੇ ਕਾੜਾ ਜਿਹੜਾ ਉਹਦਾ ਯੂਜ਼ ਕਰ ਸਕਦੇ ਹੈਗੇ ਆ। ਇਹਦੀ ਜਿਹੜੀ ਤਾਸੀਰ ਹੈ ਜੀ ਉਹ ਗਰਮ ਮੰਨੀ ਜਾਂਦੀ ਹੈ ਤੇ ਗਰਮ ਤਾਸੀਰ ਜਿਹੜੀ ਹੈਗੀ ਆ ਉਸ ਦੇ ਲਈ ਕਿਸੇ ਨੂੰ ਹਾਰਟ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਜਾਂ ਕੁਛ ਹੈਗਾ ਤਾਂ ਉਸ ਨੂੰ ਆਪਣੇ ਡਾਕਟਰ ਦੀ ਸਲਾਹ ਜਿਹੜੀ ਹੈ ਉਹ ਜ਼ਰੂਰ ਲੈ ਲੈਣੀ ਚਾਹੀਦੀ ਹੈ ਜੇ ਕਿਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ। ਅਦਰਵਾਈਜ਼ ਜੇਕਰ ਰਵਿੰਦਰ ਸਿੰਘ ਜੀ ਤੁਸੀਂ ਕੈਪਸੂਲ ਦੇਖ ਰਹੇ ਹੋ, ashwagandha ਦੇ ਕੈਪਸੂਲ ਦੇਖ ਰਹੇ ਹੋ, ਤਾਂ ਇਹ ਕੈਪਸੂਲ ਜਿਹੜੇ ਨੇ ਇਹ ਬਾਕਮਾਲ ਚੀਜ਼ ਹੈ ਜੀ, ਇਹ ਵਰਤ ਕੇ ਵੀ ਦੇਖੇ ਹੋਏ ਨੇ। ਸੋ ਬਹੁਤ ਧੰਨਵਾਦ ਜੀ ਰਵਿੰਦਰ ਜੀ, ਤੁਸੀਂ ਜਾਂਦੇ ਜਾਂਦੇ ਹੁਣ ਆਪਣੀ ਡਿਟੇਲਸ ਜਿਹੜੀ ਹੈ ਉਹ ਸਾਂਝੀ ਜ਼ਰੂਰ ਕਰ ਦਿਓ।
ਜੀ ਕੁਲਵੰਤ ਜੀ, ਮੈਂ ਜਿਵੇਂ ਦੱਸਿਆ ਕੁਲਵੰਤ ਜੀ, ਅਸੀਂ ਪ੍ਰੋਗਰਾਮ ਕੱਢਿਆ ਹੈ ਜਿਸ 'ਚ ਅਸੀਂ ਕੋਚ ਬਣਾਉਂਦੇ ਲੋਕਾਂ ਨੂੰ। ਅਗਰ ਤੁਸੀਂ ਹੈਲਥ ਕੋਚ ਬਣ ਕੇ ਇੱਕ ਅੱਛਾ ਬਿਜ਼ਨਸ, ਇੱਕ ਅੱਛਾ ਕਰੀਅਰ, ਸੋਲ ਸੈਟੀਸਫਾਈਂਗ ਕਰੀਅਰ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਸਿਰਫ ਕੋਚ ਲਿਖ ਕੇ ਭੇਜਣਾ। ਮੇਰਾ WhatsApp number ਹੈ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ। ਜੇ ਤੁਸੀਂ free, totally free of cost ਇੱਕ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਮੇਰੇ ਘਰੇ ਪਟਿਆਲੇ, ਅੱਜ ਕੱਲ੍ਹ ਮੈਂ ਫੈਕਟਰੀ ਦੀ ਹਾਂ, ਜਦ ਤੱਕ ਮੈਂ ਹੈ ਤਦ ਤੱਕ ਉਹ ਸੈਮੀਨਾਰ ਕਰਨਾ। ਐਵਰੀ ਸੰਡੇ ਕੋਸ਼ਿਸ਼ ਹੁੰਦੀ ਹੈ ਗਿਆਰਾਂ ਵਜੇ ਅਸੀਂ ਫ੍ਰੀ ਸੈਮੀਨਾਰ ਕਰਦੇ ਹਾਂ on different subject of health. ਜੇ ਤੁਸੀਂ ਆ ਕੇ ਮੈਨੂੰ ਮਿਲਣਾ ਚਾਹੁੰਦੇ ਹੋ, ਕੁਐਸਚਨ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ ਇਸੀ ਨੰਬਰ ਤੇ nine triple eight four seven five triple zero ਤੇ WhatsApp ਕਰ ਦੇਣਾ ਸੈਮੀਨਾਰ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਕਮਿਊਨਿਟੀ ਲਈ ਸੈਮੀਨਾਰ ਕਰੀਏ ਅਸੀਂ, ਜ਼ੂਮ ਸੈਮੀਨਾਰ ਅਟੈਂਡ ਕਰ ਸਕਦੇ ਹਾਂ, ਆਪਾਂ ਬਣਾ ਸਕਦੇ ਹਾਂ ਤੁਹਾਡੀ ਕਮਿਊਨਿਟੀ ਲਈ ਸਪੈਸ਼ਲ, ਤੁਹਾਡੇ ਗਰੁੱਪ ਲਈ ਮੈਂ ਪ੍ਰੀਚ ਕਰ ਦੂੰਗਾ। ਜੇ ਤੁਸੀਂ ਚਾਹੁੰਦੇ ਹੋ ਪ੍ਰੋਡਕਟ ਲੈਣਾ, ਜਿਵੇਂ ashwagandha ਐਕਸਟ੍ਰੈਕਟ ਜਾਂ ਕੋਈ ਹੋਰ ਬਰਬਰਿਨ ਜਾਂ ਪਰਫੈਕਟ ਵੂਮਨ ਚੀਜ਼ ਸਾਡਾ ਪ੍ਰੋਡਕਟ, ਜਾਂ ਤੁਸੀਂ ਚਾਹੁੰਦੇ ਹੋ ਕੋਚਿੰਗ, ਤੁਸੀਂ ਕਹਿੰਦੇ ਹੋ ਰਵਿੰਦਰ ਜੀ ਸਾਨੂੰ ਸਿਹਤਮੰਦ ਕਰੋ ਜੀ, ਸਾਡੇ ਬੱਚੇ ਨੂੰ ਸਿਹਤਮੰਦ ਕਰੋ, ਜਾਂ ਕੋਈ ਪ੍ਰੋਬਲਮ ਹੈ, ਡਾਇਬੀਟੀਜ਼ ਹੈ, ਲਿਵਰ ਫੈਟੀ ਹੈ, ਥਾਇਰਾਇਡ ਹੈ, ਤਾਂ ਅਸੀਂ ਉਹਨੂੰ ਹੈਲਥ ਕੋਚਿੰਗ ਦਿੰਦੇ ਹਾਂ। ਅਸੀਂ ਬਿਨਾਂ ਬਿਮਾਰੀ ਨਾਲ ਗੱਲ ਕਰੇ ਸਿਰਫ ਸਿਹਤ ਨੂੰ ਠੀਕ ਕਰਦੇ ਹਾਂ, ਘਰ ਦੇ ਖਾਣੇ ਪੀਣੇ ਤੇ ਲਾਈਫ ਸਟਾਈਲ ਚੇਂਜ ਕਰਕੇ। ਜੇ ਤੁਸੀਂ ਇਸ 'ਚ ਇੰਟਰਸਟਿਡ ਹੋ, ਤੁਸੀਂ ਮੇਰੇ ਸਟਾਫ ਨੂੰ ਕਾਲ ਕਰ ਸਕਦੇ ਹੋ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੀਜਾ ਨੰਬਰ ਹੈ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ, ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ ਜੀ।
ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ ਇਹ ਨੰਬਰ ਹੈ ਜੀ ਰਵਿੰਦਰ ਸਿੰਘ ਦਾ, ਤੇ ਦੂਜਾ ਹੈਗਾ ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ
ਜੀ।
ਬਹੁਤ ਬਹੁਤ ਧੰਨਵਾਦ ਰਵਿੰਦਰ ਜੀ, ਤੁਸੀਂ ਇੱਕ ਵਾਰ ਫੇਰ ਬਾਕਮਾਲ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਜਾਣਕਾਰੀ ਸਾਰਿਆਂ ਨੂੰ ਪਸੰਦ ਆਈ। ਸ਼ੁਕਰੀਆ ਤੁਹਾਡਾ। ਸੋ ਦਰਸ਼ਕਾਂ ਨੂੰ ਜਾਂਦਿਆਂ ਨੇ ਦੱਸ ਦਈਏ ਕਿ ashwagandha ਜਿਹੜਾ ਉਹ ਦੋ ਪ੍ਰਕਾਰ ਦਾ ਹੈਗਾ। ashwagandha ਇੱਕ ਤਾਂ ਕਿਹਾ ਜਾਂਦਾ ਉਹਦਾ ਹੈਗਾ ਵਿਦਾਨੀਆ ਸੋਮਨੀਫੇਰਾ, ਜਿਹਦੇ ਬਾਰੇ ਕਿਹਾ ਜਾਂਦਾ ਕਿ ਇਹ ਜਿਹੜਾ ਉਹ ਇੱਕ ਇੱਕ ਵੱਖਰੀ ਜਿਹੜੀ ਅੱਜ ਕੱਲ੍ਹ ਜਿਹੜੀ ਮੇਨ ਜਿਹੜੀ ਮੰਨੀ ਜਾਂਦੀ ਹੈ ਵਿਦਾਨੀ ਵਿਦਾਨੀਆ ਸੋਮਨੀਫੇਰਾ ਹੀ ਹੈਗਾ। ਦੂਜਾ ਆਉਂਦਾ ਜੀ ਵਿਦਾਨੀਆ ਕੈਲਾਗਲੋਨਸ, ਇਹ ਜਿਹੜਾ ਹੈਗਾ ਇਹ ਇੱਕ ਵੱਖਰਾ ਹੈਗਾ, ਪਰ ਜਿਹੜਾ ਪਾਵਰਫੁਲ ਹੈਗਾ ਉਹ ਵਿਦਾਨੀਆ ਸੋਮਨੀਫੇਰਾ ਹੀ ਮੰਨਿਆ ਜਾਂਦਾ ਹੈਗਾ, ਜਿਹੜਾ ਕਿ ਕੈਪਸੂਲ ਫਾਰਮ ਦੇ ਵਿੱਚ ਐਕਸਟ੍ਰੈਕਟ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪ੍ਰਵਿੰਦਰ ਸਿੰਘ ਜੀ ਤੋਂ ਮਿਲ ਸਕਦਾ, ਤੁਸੀਂ ਇਹਨਾਂ ਤੋਂ ਮੰਗਵਾ ਸਕਦੇ ਹੋ। ਸੋ ਕਨਫਿਊਜ਼ਨ ਜਿਹੜੀ ਹੈ ਇਹਦੇ ਨੂੰ ਲੈ ਕੇ ਵੀ ਹੁੰਦਾ, ਅਗਲਾ ਕੋਈ ਸਵਾਲ ਕਰ ਸਕਦਾ ਵੀ ਕਿਹੜਾ ashwagandha ਜਿਹੜਾ ਸਭ ਤੋਂ ਵਧੀਆ ਹੈਗਾ ਜਾਂ ਕਿਹੜਾ ਲੈਣਾ ਚਾਹੀਦਾ, ਇਹ ਵੀ ਤੁਹਾਨੂੰ ਕਲੀਅਰ ਕਰਤਾ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕਿਸੇ ਨਾ ਕਿਸੇ ਨੂੰ ਕੋਈ ਕੋਈ ਫਾਇਦਾ ਜ਼ਰੂਰ ਹੋਏਗਾ। ਤੇ ਮੇਰੇ ਮੁਤਾਬਕ ashwagandha ਦੇ ਤਿੰਨ ਹਜ਼ਾਰ ਫਾਇਦੇ ਨੇ। ਸਿਰਫ ਗੱਲ ਇਹ ਹੈ ਕਿ ਤੁਸੀਂ ਇਸ ਨੂੰ ਵਰਤਣਾ ਕਿਵੇਂ ਹੈ ਤੇ ਕਿੰਨੇ ਕਿੰਨੀ ਜਲਦੀ ਤੁਸੀਂ ਇਸ ਬਾਰੇ ਡਿਸੀਜਨ ਲੈਂਦੇ ਹੋ। ਮੇਰੇ ਮੁਤਾਬਕ ਕੋਈ ਵੀ ਰੋਗ ਦੇ ਵਿੱਚ ਇਸ ਨੂੰ ਤੁਸੀਂ ਬੜੇ ਪਿਆਰ ਨਾਲ ਲੈ ਸਕਦੇ ਹੋ ਤੇ ਇਹ ਤੁਹਾਡੇ ਫਾਇਦੇ ਵਿੱਚ ਦੇਗਾ। ਪਰ ਇਹ ਇੱਕ ਐਜੂਕੇਸ਼ਨਲ ਵੀਡੀਓ ਤੇ ਇਸ ਦੇ ਸੰਬੰਧ ਵਿੱਚ ਤੁਸੀਂ ਆਪਣੇ ਡਾਕਟਰ ਦੀ, ਆਪਣੇ ਹੈਲਥ ਕੇਅਰ ਪ੍ਰੋਫੈਸ਼ਨਲ ਦੀ ਸਲਾਹ ਜ਼ਰੂਰ ਲੈ ਲੈਣੀ ਹੈ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਫੈਲਾ ਦਿਓ ਜੀ, ਜਿੰਨੀ ਫੈਲਾਓਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ। ਤੇ ਜੇਕਰ ਕਿਸੇ ਇੱਕ ਨੇ ਵੀ ਇਸ ਵੀਡੀਓ ਤੋਂ ਫਾਇਦਾ ਲੈ ਲਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ ਜੀ।